ਅੱਛਾ, ਚੌਦਾਂ ਫੁੱਟ ਦੇ ਵਿੱਚ ਅਠਾਰਾਂ ਚੈਨਰ ਪਾਏ ਆ, ਪੂਰਾ ਮੁਫਤ ਗਿੱਲ ਕੰਮ ਹੈ।
ਅਠਾਰਾਂ ਚੈਨਲ ਪਾਏ, ਮੁਫਤ ਗੱਲ।
ਬਿਲਕੁਲ, ਜਦੋਂ ਆਮ ਆਪਾਂ ਟਰਾਲੀਆਂ ਵੇਹਣੇ ਮਿੱਤਰੋ ਤਾਂ ਇੱਥੇ ਟਾਟਾ ਸੇਲ ਲਿਖਿਆ ਹੁੰਦਾ।
ਉਸ ਚੀਜ਼ ਨੂੰ ਦਿਖਾ ਕੇ ਗਾਹਕ ਨੂੰ ਮੂਰਖ ਬਣਾਇਆ ਜਾਂਦਾ ਵੀ ਆਹ ਟਾਟਾ ਸੇਲ ਆ, ਟਾਟਾ ਦੀ ਚਾਦਰ ਆ, ਟਾਟਾ ਦੀ ਗਾਡਰ ਆ।
ਨਹੀਂ, ਅੱਛਾ ਜੀ, ਠੀਕ ਹੈ।
ਇਹ ਨਹੀਂ ਹੈਗਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹਦੇ ਤੇ ਮੋਹਰ ਨਹੀਂ ਆਉਂਦੀ ਗੀ, ਮੋਹਰ ਨਹੀਂ ਆਉਂਦੀ।
ਅੱਛਾ, ਫੱਟੀ ਤੇ ਮੋਹਰ ਨਹੀਂ ਆਉਂਦੀ। ਤੇ ਚੌਵੀ ਪੱਚੀ ਕੁਇੰਟਲ ਬਹੁਤ ਹੁੰਦਾ ਜੀ ਇੰਨੇ ਨੂੰ, ਐਵੇਂ ਨਜਾਇਜ਼ ਲੋਹੇ ਦਾ ਵੀ ਕੋਈ ਫਾਇਦਾ ਨਹੀਂ।
ਚੌਵੀ ਕੁ ਕੁਆਂਟਲ ਪੱਚੀ, ਹਾਂ ਬਹੁਤ। ਉਹ ਤਾਂ ਜਿਹਨੇ ਕਮਾਈ ਕਰਨੀ ਆ ਉਹ ਨਜਾਇਜ਼, ਉਹ ਤੀਹ ਕੁਆਂਟਲ ਦਾ ਵੀ ਕਰ ਦੂਗਾ, ਚਾਲੀ ਕੁਆਂਟਲ ਪਲੱਸ ਕਰੂਗਾ ਸਣੇ ਹਿੱਸੇ।
ਠੀਕ ਹੈ ਜੀ। ਟਰਾਲੀ ਦੇ ਵਿੱਚ ਮੈਂ ਇਹ ਕਹਿ ਸਕਦਾ ਵੀ ਲੱਗਦਾ ਹੀ ਨਹੀਂ ਆਪਾਂ ਫਿਰੋਜ਼ਪੁਰ ਏਰੀਏ ਦੇ ਵਿੱਚ ਖੜੇ ਆ। ਤੁਸੀਂ ਕਹਿ ਲਓ ਵੀ ਜਿਵੇਂ ਲੁਧਿਆਣੇ ਵਾਲੀ ਸਾਈਡ ਬਈ ਇਦਾਂ ਦੇ ਟਰਾਲੇ ਚੱਲਦੇ ਆ ਹਨਾ।
ਹਾਂ ਹਾਂ,
ਨਹੀਂ, ਇੱਕ ਤਾਂ ਬਈ ਇਹ ਹੁਣ ਕਲੱਚ ਜਾਂ ਮੈਂ ਕਹਿ ਦਈਏ ਆਪਾਂ ਸੋਹਣ ਪੁਣੇ ਨੂੰ ਲਾਇਆ ਕਿ ਇਹ ਕੰਮ ਵੀ ਕਰੂਗਾ।
ਨਹੀਂ ਨਹੀਂ ਨਹੀਂ, ਫੁੱਲ ਹੈਵੀ ਆ, ਚਾਰ ਇੰਚ
ਅੱਛਾ, ਇਹ ਤਾਂ ਯਾਰ ਐਂ ਲੱਗਦਾ ਸਾਰੀ ਲੋਹੇ ਦੀ ਹੁੰਦੀ ਬਣੀ ਤਣੀ ਭਰੀ ਵਿੱਚੋਂ, ਪੂਰੀ ਮਜ਼ਬੂਤ ਡਾਲਾ ਬਣਿਆ ਹੋਇਆ। ਮੇਰਾ ਖਿਆਲ ਜੇ ਕਦੇ ਕੋਈ ਵੀਰ ਨਾ ਧੱਕਾ ਲਾ ਦੂਗਾ ਤਾਂ ਡਾਲੇ ਨੂੰ ਮੈਨੂੰ ਲੱਗਦਾ ਸੂਤ ਭਰ ਦਾ ਫਰਕ ਨਹੀਂ ਪੈਣਾਗਾ। Trala ਆ ਇਹ, ਇਹ ਕਿੰਨੇ ਕਿਲੋਮੀਟਰ ਪੈ ਗਿਆ ਹੋਊ ਇਹਨਾਂ ਨੂੰ ਬਈ ਇੱਥੋਂ ਤੱਕ?
ਮੇਰੇ ਹਿਸਾਬ ਨਾਲ ਦੋ ਸੌ ਪਲੱਸ।
ਗੁਰਦਾਸਪੁਰ ਦੋ ਸੌ ਕਿਲੋਮੀਟਰ ਤੋਂ ਆਏ ਆ ਬਾਈ। ਹੈ ਆਮ ਟਰਾਲੇ ਬਹੁਤ ਹੋਣੇ ਆ, ਪਰ ਇਹਦੇ 'ਚ ਜੇ ਆਪਾਂ ਨੋਟ ਕਰਾਂਗੇ ਤਾਂ ਬਹੁਤ ਚੀਜ਼ਾਂ ਵੱਖਰੀਆਂ ਹੋਣਗੀਆਂ ਲੋਕਾਂ ਨਾਲੋਂ। ਵੀ ਜਿੱਥੇ ਲੋੜ ਆ ਉੱਥੇ ਇਹ Trala ਮਜ਼ਬੂਤ ਕੀਤਾ, ਜਿੱਥੇ ਨਜਾਇਜ਼ ਲੋਹੇ ਦੀ ਨਹੀਂ ਲੋੜ ਉੱਥੇ ਇਹਨੂੰ ਹਲਕਾ ਰੱਖਿਆ।
ਇਹ ਦੋ ਕੰਮ ਕਰਦਾ ਅੱਗੇ ਪਿੱਛੇ।
ਠੀਕ ਹੈ ਜੀ, ਦੱਸੋ।
ਤੂੰ ਹੁਣ ਵੰਨ ਕਰਾਇਆ ਇਹਨੂੰ ਕਹਿੰਦੇ ਆਪਾਂ, ਨਾਲ ਇਹਦੇ ਜੁਆਇੰਟ ਕੀਤਾ ਵੱਟਾ ਪਾਉਣ ਵਾਲਾ ਜਿੰਦਰਾ ਤਵਿਆਂ ਵਾਲਾ,
ਠੀਕ ਹੈ ਜੀ, ਉਹ ਮੰਨ ਲਓ ਇੱਥੇ ਨਾਲ ਆ ਜਾਣਾ।
ਉਹ ਇਹਦੇ ਵਿੱਚ ਕੱਸੇ ਜਾਣੇ ਆ।
ਠੀਕ ਹੈ, ਇਹ ਇੱਕ ਫਰੇਮ ਤੋਂ ਦੋ ਕੰਮ ਲਏ ਆ ਬਾਈ ਨੇ ਹਨਾ।
ਹਾਂ, ਦੋ ਕੰਮ
ਇਹ ਇਹ ਕੀ ਕਿਹੋ ਜਿਹਾ ਸੁਹਾਗਾ ਬਾਈ ਇਹ ਯਾਰ?
ਇਹ ਬਾਈ ਉਧਰ ਲੋਹੇ ਦੇ ਚੱਲਦੇ ਆ।
ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਅੱਜ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਫੇਰ ਤੁਹਾਨੂੰ ਟਰਾਲੀ ਦਿਖਾਉਣ ਲੱਗੇ ਆ। ਆਪਣੇ ਏਰੀਆ ਦੇ ਵਿੱਚ ਕਹੀਏ ਤਾਂ Trala ਕਹਿ ਦਿੰਦੇ ਆ, ਤਾਂ ਬਾਈ ਹੋਰਾਂ ਵੱਲੋਂ ਤਿਆਰ ਕਰਿਆ ਗਿਆ ਜੀ। ਇਹਨਾਂ ਨਾਲ ਤੁਹਾਡੇ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਸ਼ੁਭ ਨਾਮ ਤੇ ਆਪਣੀ ਵਰਕਸ਼ਾਪ ਦਾ ਨਾਮ ਜੀ।
ਵਰਕਸ਼ਾਪ ਦਾ ਨਾਮ Anmol engg works, ਨਾਮ ਹੈ ਰਜਿੰਦਰ ਸਿੰਘ, ਪਿੰਡ ਸ਼ਾਮ ਸਿੰਘ ਵਾਲਾ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਪਹਿਲਾਂ ਤਾਂ ਬਾਈ ਹੋਰਾਂ ਤੋਂ ਵੀ ਮਾਫੀ ਚਾਹੁੰਦੇ ਆ ਕਿਉਂਕਿ ਸੀਜ਼ਨ ਹੈਗਾ ਤੇ ਆਪਾਂ ਵੀ ਕੰਮਾਂ ਕਾਰਾਂ 'ਚ ਰੁੱਝੇ ਸੀ ਤੇ ਟਰਾਲੀ ਦੇ ਕੁਛ ਕੁ ਕੰਮ ਰਹਿੰਦੇ ਸੀ ਤੇ ਆਪਾਂ ਥੋੜੀ ਵੀਡੀਓ ਟਾਈਮ ਤੋਂ ਪਹਿਲਾਂ ਬਣਾਉਣ ਲੱਗੇ ਆ। ਜਦੋਂ ਟਰਾਲੀ ਤਿਆਰ ਹੋਣੀ ਸੀ ਉਦੋਂ ਸਾਡੇ ਕੋਲੇ ਸਮਾਂ ਨਹੀਂ ਸੀ। ਜਿਵੇਂ ਕਿ ਆਪਾਂ ਦੇਖ ਲਈ ਵੀ ਰਿਮਾਂ ਦਾ ਰੰਗ ਰਹਿੰਦਾ ਜੀ, ਇਹ ਮੰਨ ਲਓ ਉਹਨਾਂ ਨੇ ਪਾਉਣੇ ਆ ਕਿ ਅਜੇ ਰਹਿੰਦਾ ਆਪਾਂ ਕਰਨ ਵਾਲਾ?
ਰੰਗ ਰਹਿੰਦਾ ਨਹੀਂ। ਇਹ ਰਿਮ ਹੋਰ ਟਾਇਰ ਦੇ, ਉਹਦੇ ਰਿਮ ਰੰਗ ਕੀਤੇ ਪਏ, ਉਹਨਾਂ ਦੇ ਟਾਇਰ ਆਪਦੇ ਲੈ ਕੇ ਰੱਖੇ ਪਏ, ਇਹ ਟਾਇਰ ਸਾਡੇ ਆਪਦੇ ਆ।
ਠੀਕ ਹੈ, ਉਹ ਮੌਕੇ ਤੇ ਆ ਕੇ ਪਾਉਣੇ ਆ।
ਉਹ ਮੌਕੇ ਤੇ ਉਹਨਾਂ ਨੇ ਜਾ ਕੇ ਆਪਦੇ ਟਾਇਰ 'ਚ ਪਾ ਲੈਣੇ ਆ ਤੇ ਸਾਡੇ ਲਾ ਕੇ ਵਾਪਸ ਭੇਜ ਦੇਣੇ।
ਠੀਕ ਹੈ, ਤੇ ਬਾਕੀ ਆਜੋ ਮਿੱਤਰੋ ਆਪਾਂ ਜਾਣਕਾਰੀ ਹੁੱਕ ਤੋਂ ਸਟਾਰਟ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਸਾਰੀ ਜਾਣਕਾਰੀ ਤੁਹਾਨੂੰ ਮਿਲੇ। ਜਿਹੜੇ ਮਾੜੇ ਮੋਟੇ ਕੰਮ ਕਾਰ ਰਹਿੰਦੇ ਆ ਇਹ ਤੁਸੀਂ ਆਪਣੇ ਕਰਕੇ ਮਾੜਾ ਜਿਹਾ ਐਡਜਸਟ ਕਰ ਲਿਓ, ਕਿਉਂਕਿ ਜਿਵੇਂ ਆ ਮਾੜਾ ਮੋਟਾ ਪਾਈਪਾਂ ਪੂਪਾਂ ਰਹਿੰਦੀਆਂ ਲਾਉਣ ਵਾਲੀਆਂ, ਤੇ ਆਪਾਂ ਵੀ ਟਰਾਲੀ ਤਿਆਰ ਹੋਣ ਤੋਂ ਪਹਿਲਾਂ ਵੀਡੀਓ ਬਣਾ ਰਹੇ ਹਾਂ।
ਹਾਂ, ਪਾਈਪ ਰਹਿੰਦੇ।
ਤੇ ਬਈ ਗਾਟਾ ਕਿੰਨਾ ਰੱਖਿਆ ਜੀ ਇਹਦਾ?
ਗਾਟਾ ਚਾਰ ਫੁੱਟ,
ਚਾਰ ਫੁੱਟ ਆ ਜੀ। ਇਹ ਕਿਹੜੇ ਟਰੈਕਟਰ ਮਗਰ ਚੱਲਣੀ ਹੈ ਜੀ?
ਨਿਊ ਹਾਲੈਂਡ ਛੱਤੀ ਤੇ।
ਤੇ ਉਹਨੂੰ ਮੰਨ ਲਓ ਛੱਤੀ ਤੀਹ ਨੂੰ ਇਹ ਗਾਟਾ ਸਹੀ ਰਹਿੰਦਾ ਜੀ?
ਸਹੀ ਹੈ।
ਵੀ ਜਿਵੇਂ ਹੁਣ ਦੇਖੀ ਵੀ ਇਹਦੇ ਨਾਲ ਨੂੰ ਤਾਂ ਨਹੀਂ ਲੱਗਦਾ ਮਾੜਾ ਮੋਟਾ ਟਰੈਕਟਰ ਚੱਕਿਆ ਜਾਵੇ ਜਾਂ?
ਨਾ ਨਾ ਨਾ, ਨਹੀਂ ਨਹੀਂ, ਆਮ ਪੌਣੇ ਚਾਰ ਫੁੱਟ ਦਾ ਹੁੰਦਾ ਗਾਟਾ, ਉਹਦੇ ਨਾਲ ਨਹੀਂ ਟਰਾਲੀ ਨਾਲ ਲੱਗਦਾ।
ਠੀਕ ਹੈ, ਜਾਣੀ ਬਹੁਤ ਆ।
ਇਹਦਾ ਫਿਰ ਚਾਰ ਫੁੱਟ ਹੈ, ਚਾਰ ਫੁੱਟ ਤੋਂ ਵੀ ਇੰਚੀ ਵੱਧ ਹੀ ਹੈ ਇਹ।
ਠੀਕ ਹੈ ਜੀ, ਫੁੱਲ ਸਾਈਜ਼ ਆ ਜਾਣੀ ਆਪਾਂ ਕਹਿ ਲਈਏ।
ਹੂੰ
ਤੇ ਜਦੋਂ ਬਈ ਮੋੜਾ ਮਾਰਾਂਗੇ ਉਦੋਂ ਵੀ ਛੇਤੀ ਟਾਇਰ ਨਹੀਂ ਲੱਗਦਾ ਇੰਨੇ ਗਾਟੇ 'ਚ।
ਨਾ ਇਹ ਟਾਇਰ ਲੱਗਦਾ ਨਹੀਂ, ਅਸੀਂ ਤਜਰਬੇ ਸਾਰੇ ਕਰ ਲਏ।
ਠੀਕ ਹੈ ਜੀ। ਤੇ ਮਿੱਤਰਾ ਮਾੜਾ ਜਿਹਾ ਗਾਟਾ ਦਿਖਾ, ਇਹ ਵੇਖਣ ਵਿੱਚ ਵੀ ਜਿਹੜਾ ਤੁਸੀਂ ਐਂ ਦੇਖੀਏ ਵੀ ਇਹਦੀ ਉਚਾਈ ਮੇਰਾ ਖਿਆਲ ਆ ਤਾਂ ਬਈ ਪੰਦਰਾਂ ਇੰਚ ਬਣ ਗਈ ਹੋਣੀ ਹੈ ਚੈਸੀ।
ਇਹ ਬਣ ਗਈ ਹੈਗੀ ਆ, ਇਹ ਸਤਾਰਾਂ ਇੰਚ।
ਸਤਾਰਾਂ ਇੰਚ ਬਣ ਗਈ ਹਨਾ, ਬੜੀ ਮਜ਼ਬੂਤ ਚੈਸੀ ਬਣ ਗਈ ਆ। ਜੇ ਦੇਖੀਏ ਤਾਂ ਇਹਨੂੰ ਮੱਛੀ ਹੁੱਕ ਜਿਵੇਂ ਆਪਾਂ ਕਹਿ ਦਿੰਦੇ ਆ, ਇਹ ਉਹੀ ਬਣ ਗਈ।
ਜਾਂ ਮੱਛੀ ਦੀ ਆਹ ਮੱਛੀ ਦੀ ਸ਼ੇਪ ਵਾਸਤੇ ਸਪੋਰਟ ਦਿੱਤੀ ਹੈ, ਨਾਲ ਸਪੋਰਟ ਹੋ ਗਈ, ਨਾਲੇ ਉਵੇਂ ਸ਼ੇਪ ਮੱਛੀ ਦੀ ਬਣਾ ਦੇ।
ਠੀਕ ਹੈ ਜੀ, ਆਹ ਦਿਖਾ ਬਈ। ਬਾਕੀ ਇਹ ਬਈ ਜਿਹੜੇ ਇਹਦੀ ਚੈਸੀ ਹੈ, ਇਹ ਕਿੰਨੇ ਇੰਚੀ ਲਾਈ ਤੁਸੀਂ?
ਇਹ ਦਸ ਇੰਚ,
ਠੀਕ ਹੈ, ਲੈ ਵੀ ਮਿੱਤਰਾ ਥੱਲੇ ਬਹਿ ਕੇ ਦਿਖਾ ਮਾੜਾ ਮਾੜਾ ਨਾਲ ਨਾਲ। ਅੱਛਾ ਬਈ, ਇਹ ਇਹ ਸਾਈਜ਼ ਕਿੰਨਾ ਪਹਿਲਾਂ ਤਾਂ ਐਂ ਦੱਸੀਏ ਜੀ।
ਚੌਦਾਂ ਸੱਤ।
ਅੱਛਾ, ਚੌਦਾਂ ਸੱਤ ਨੂੰ ਬਈ ਜਿਹੜੀ ਇੱਥੇ ਐਂਗਲ ਵਗੈਰਾ ਜਾਂ ਇਹ ਚੈਸੀ ਦੇ ਥੱਲੇ ਜਿਵੇਂ ਆਪਾਂ ਕੀ ਕਹਿੰਦੇ ਹੁੰਦੇ ਉਹਨੂੰ?
ਉਹ ਜਿਹੜੀ ਹੁੰਦੀ ਨਾ, ਉਹਦੀ ਕੋਈ ਸਪੋਰਟ ਨਹੀਂ ਹੁੰਦੀ, ਉਹ ਸ਼ੋਅ ਹੁੰਦੀ ਆ, ਸ਼ੋਅ ਹੁੰਦੀ, ਕੈਂਚੀ ਬੋਲਦੇ ਜਿਹਨੂੰ, ਸ਼ੋਅ ਹੁੰਦੀ ਆ।
ਅੱਛਾ, ਸ਼ੋਅ ਹੀ ਹੁੰਦੀ ਹੈ, ਕੈਂਚੀ ਬੋਲ ਦਿੰਦੇ ਜਿਵੇਂ। ਹਾਂਜੀ ਹਾਂਜੀ ਹਾਂਜੀ
ਕੋਈ ਆਪਦਾ ਲੋਗੋ ਕੱਢ ਲੈਂਦਾ ਵਿੱਚ, ਕੋਈ ਆਪਦੀ ਵਰਕਸ਼ਾਪ ਦਾ ਨਾਮ ਕੱਢ ਦਿੰਦਾ, ਕੋਈ ਸਟਾਰ ਕੱਢ ਦਿੰਦਾ, ਕੋਈ ਇਹਦੀ।
ਹਾਂਜੀ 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 ਠੀਕ ਹੈ।
ਉਹ ਵੱਡੇ ਟਰਾਲੇ ਨੂੰ ਕਹਿ ਸਕਦੇ ਆਪਾਂ, ਮੰਨ ਲਓ ਸੋਲਾਂ ਅਠਾਰਾਂ ਵੀ ਉਹਦੇ ਤੇ ਲੋੜ ਹੁੰਦੀ, ਇਹਦੇ ਤੇ ਨਹੀਂ ਲੋੜ ਹੁੰਦੀ।
ਇਹਦੇ ਤੇ ਮੰਨ ਲਓ ਜੇ ਲਾਵਾਂਗੇ ਜਾਂ ਤਾਂ ਸੋਹਣ ਪੁਣਾ ਤੇ ਜਾਂ ਨਜਾਇਜ਼ ਖਰਚਾ।
ਹਾਂ, ਨਜਾਇਜ਼ ਖਰਚਾ।
ਠੀਕ ਹੈ ਜੀ। ਤਾਂ ਮਿੱਤਰੋ, ਇਹ ਬਾਈ ਨੇ ਜਿਹੜੀ ਟਰਾਲੀ ਤਿਆਰ ਕਰੀ ਹੈ, ਬਾਈ ਹੋਰਾਂ ਦੇ ਅਕੋਰਡਿੰਗ ਤਿਆਰ ਕਰੀ, ਕਿੰਨਾ ਕੁ ਅਗਲੇ ਨੇ ਬਾਈਟ ਲਾਉਣਾ ਸੀ ਉਹ ਹਿਸਾਬ ਨਾਲ ਤਿਆਰ ਹੋਈ ਹੈ। ਬਾਕੀ ਜਿਵੇਂ ਤੁਸੀਂ ਚਾਹੋਗੇ ਅਗਲਾ ਉਵੇਂ ਦਾ ਮੰਨ ਲਓ ਲੋਹਾ ਲਾ ਦਿੰਦਾ। ਤੇ ਬਾਈ ਜੀ ਇਹਦੀ ਦਸ ਇੰਚੀ ਚੈਸੀ ਹੋ ਗਈ, ਤੇ ਜਿਹੜੇ ਇਹ ਚੈਨਰ ਆ ਗਏ ਜੀ, ਇਹ ਕਿੰਨੀ ਦੂਰ ਤੇ ਲੈ?
ਚਾਰ ਇੰਚੀ ਆ, ਇਹ ਨੌ ਇੰਚ ਤੇ ਆ ਉਚਾਈ ਆ ਚੈਨਲ ਦੀ, ਤੇ ਐ ਇਸ ਤਰ੍ਹਾਂ ਚੜਾਈ ਇਹਨਾਂ ਦੀ ਨੌ ਇੰਚ ਦੀ ਆ।
ਚਾਰ ਇੰਚ। ਠੀਕ ਹੈ ਜੀ, ਹਾਂਜੀ ਠੀਕ ਹੈ। ਜਾਣੀ ਇਹ ਫੁੱਲ ਹੈਵੀ ਚ ਆ ਗਿਆ ਕੰਮ ਜੀ, ਵੀ ਜਿਵੇਂ ਤੁਸੀਂ ਕਹਿ ਲਈਏ ਵੀ ਆਪਾਂ।
ਫੁੱਲ ਹੈਵੀ ਚ ਆ ਗਿਆ। ਆਮ ਇਹਨੂੰ ਸੋਲਾਂ ਕੁ ਚੈਨਲ ਲਾਉਂਦੇ ਲੋਕ, ਆਪਾਂ ਅਠਾਰਾਂ ਲਾਏ,
ਅੱਛਾ ਜੀ, ਅੱਛਾ, ਚੌਦਾਂ ਫੁੱਟ ਦੇ ਵਿੱਚ ਅਠਾਰਾਂ ਚੈਨਰ ਪਾਏ ਆ, ਪੂਰਾ ਮੁਫਤ ਗਿੱਲ ਕੰਮ ਹੈ।
ਅਠਾਰਾਂ ਚੈਨਲ ਪਾਏ, ਮੁਫਤ ਕਰ।
ਤੇ ਬਈ ਇਹ ਆਮ ਇੱਥੇ ਐਂਗਲ ਲੱਗਦੀ ਹੈ ਜੀ, ਇਹ ਆਪਾਂ ਸਿੱਧੀ ਪਲੇਟ ਜਾਂ ਫੱਟੀ ਕਹਿ ਸਕਦੇ ਹਾਂ ਹਨਾ, ਇਹ ਕਿਵੇਂ ਲਾਈ ਜੀ?
ਆਪਾਂ ਇਹਨੂੰ ਨਾ ਇਸ ਬੇਸ ਤੇ ਲਾਇਆ ਵੀ ਇਹ ਜਿਹੜੀ ਚੀਜ਼ ਹੈ ਨਾ, ਇਹਦੇ ਤੇ ਟਾਟਾ ਦੀ ਮੋਹਰ ਨਹੀਂ ਆਉਂਦੀ।
ਠੀਕ ਹੈ ਜੀ, ਠੀਕ ਹੈ,
ਜਿਹੜੀ ਐਂਗਲ ਹੁੰਦੀ ਉਹਦੇ ਤੇ ਟਾਟਾ ਸੇਲ ਲਿਖਿਆ ਹੁੰਦਾ।
ਬਿਲਕੁਲ। ਜਦੋਂ ਆਮ ਆਪਾਂ ਟਰਾਲੀਆਂ ਵੇਹਣੇ ਮਿੱਤਰੋ ਤਾਂ ਇੱਥੇ ਟਾਟਾ ਸੇਲ ਲਿਖਿਆ ਹੁੰਦਾ,
ਉਸ ਚੀਜ਼ ਨੂੰ ਦਿਖਾ ਕੇ ਗਾਹਕ ਨੂੰ ਮੂਰਖ ਬਣਾਇਆ ਜਾਂਦਾ ਵੀ ਆਹ ਟਾਟਾ ਸੇਲ ਆ,
ਤੇ ਨਹੀਂ ਬਈ ਮੂਰਖ ਵਾਲੀ ਗੱਲ ਜਿਵੇਂ ਆਪਾਂ ਕਹੀਏ ਤੇ ਇਹਦੇ 'ਚ ਬਈ ਮੂਰਖ ਕਿਉਂ ਬਈ ਮੰਨ ਲਓ ਉਹਦਾ ਨਜਾਇਜ਼।
ਵੀ ਟਾਟਾ ਦੀ ਇਹ ਵੀ ਆ।
ਹਾਂਜੀ,
ਇਹਦੇ ਥੱਲੇ ਚਾਦਰ ਘੱਟ ਕਵਰ ਹੋਈ ਆ, ਜਿਹੜੀ ਥੱਲੇ ਆ ਉਹਦੇ ਥੱਲੇ ਪਾਣੀ ਦੀ ਭਾਫ ਨਾਲ ਹੀ ਥੱਲੋਂ ਗਲਣੀ ਸ਼ੁਰੂ ਹੋ ਜਾਂਦੀ ਹੈ, ਮਿੱਟੀ ਤਾਂ ਪੈਣੀ ਨਹੀਂ ਵਿੱਚ।
ਅੱਛਾ ਜੀ, ਹਾਂ ਠੀਕ ਹੈ। ਇੱਥੋਂ ਦਿਖਾਈ ਬਈ, ਜਿਹੜੀ ਐਂਗਲ ਹੋਊਗੀ ਉਹ ਇੱਥੋਂ ਮੰਨ ਲਓ ਦੋ ਇੰਚ, ਹਾਂ ਦੋ ਇੰਚ ਚੌੜਾ ਵੱਧ ਕਵਰ ਕਰੂਗੀ।
ਦੋ ਇੰਚੀ ਚੌੜੀ ਆ, ਵੱਧ ਕਵਰ ਕਰੂਗੀ, ਉਹਦੇ ਥੱਲੋਂ ਚਾਦਰ ਗਾਇਬ ਆ। ਇਹ ਤੁਸੀਂ ਅੰਦਰ ਠਾਲੋ ਜਾਂ ਬਾਹਰ ਠਾਲੋ, ਧੁੰਦਾਂ ਦੇ ਵਿੱਚ ਥੱਲੇ ਵਾਲੇ ਪਾਸੇ ਤਰੇਲ ਜਾ ਵੜਦੀ ਆ, ਤੇ ਇਹਦੇ ਵਿੱਚ ਵੀ ਜਾਣੀ ਆ।
ਹਾਂਜੀ ਹਾਂ, ਬਿਲਕੁਲ ਜੀ, ਹਾਂ ਠੀਕ ਹੈ ਜੀ, ਠੀਕ ਹੈ।
ਇਹਦੇ ਵਿੱਚ ਉਹ ਚੀਜ਼ ਹੈ ਨਹੀਂ, ਤੇ ਆਪੇ ਚਾਦਰ ਘੱਟ ਗਲੂਗੀ।
ਇਹ ਬਈ ਹੁਣ ਗੱਲਾਂ ਵੱਡੀਆਂ ਕਰ ਰਹੇ ਹਾਂ ਆਪਾਂ ਇਹ, ਕਿਉਂਕਿ ਐਂ ਵੀ ਅੱਜ ਤੱਕ ਜਿਹੜੀ ਬਈ ਟਰਾਲੀ ਬਣਦੀ ਆਈ ਹੈ ਉਹ ਐਂਗਲਾਂ 'ਚ ਬਣਦੀ ਆਈ ਹੈ ਹਨਾ।
ਨਹੀਂ, ਬਹੁਤ ਜ਼ਿਆਦਾ ਫੱਟੀ 'ਚ ਬਣਦੇ, ਬਹੁਤ ਜ਼ਿਆਦਾ ਬਣ।
ਅੱਛਾ, ਫੱਟੀ 'ਚ ਵੀ ਬਣਦੀ ਹੈ ਉਹ। ਫਿਰ ਮੇਰੇ ਵਰਗੇ ਜਿਵੇਂ ਬੰਦੇ ਨੇ ਹੁਣ ਮੈਂ ਕਹਾਂ ਜਾਂ ਕੋਈ ਹੋਰ ਵੇਖਣ ਵਾਲਾ ਭਰਾ ਸੋਚੂਗਾ ਵੀ ਅੱਜ ਤਾਈਂ ਯਾਰ ਐਂਗਲ 'ਚ ਹੀ ਬਣਦੀਆਂ, ਵੀ ਕਿੰਨੀਆਂ ਗਲੀਆਂ, ਕਿ ਇਹ ਹਕੀਕਤ ਆਈ ਹੈ ਜਮਾਂ।
ਮੰਨ ਲਓ ਜਿਹੜੇ, ਹਾਂ ਹਾਂ, ਹਕੀਕਤ ਤਾਂ ਅੰਦਰਲੇ ਪਾਸੋਂ ਟਰਾਲੀ ਦੇ ਵਿੱਚ ਜਦੋਂ ਆਹ ਸਾਈਡ ਹੁੰਦੀ ਹੈ ਨਾ, ਅੰਦਰ ਨੂੰ ਫੋ ਫੋੜੇ ਨਿਕਲੇ ਹੁੰਦੇ ਆ, ਉੱਚੀ ਜਿਹੀ ਹੋ ਜਾਂਦੀ ਹੈ, ਉਹ ਇਸੇ ਕਾਰਨ ਹੀ ਹੁੰਦੀ ਹੈ।
ਲੇੜਾਂ ਵੀ ਦਿਖਦੀਆਂ। ਬਿਲਕੁਲ ਠੀਕ ਹੈ। ਇੱਕ ਇਹਦੇ 'ਚ ਆਪਾਂ ਹੋਰ ਚੀਜ਼ ਵੀ ਵੇਹਣੇ ਮਿੱਤਰੋ, ਗੱਲਾਂ 'ਚ ਗੱਲ ਨਿਕਲਦੀ ਹੈ ਵੀ ਆਮ ਅੰਦਰ ਲੇੜਾਂ ਬਹੁਤ ਦਿਖਦੀਆਂ ਹੁੰਦੀਆਂ ਬਈ ਲੱਗੀਆਂ ਐਂਗਲਾਂ ਦੇ ਨਾਲ ਦੋਨੋਂ ਸਾਈਡ, ਇਹਦੀਆਂ ਉਹ ਲੇੜਾਂ ਵੀ ਘੱਟ ਗਈਆਂ ਫਿਰ ਇੱਕ ਤਰ੍ਹਾਂ ਆਪਾਂ ਦੇਖੀਏ ਹਨਾ, ਇਹਦੀ ਲੇੜ ਤਾਂ।
ਹਾਂ, ਤੇ ਉਹ ਜਦੋਂ ਰਹੀ ਉਹਨੇ ਕਿ ਸੂਤ 'ਚ ਗਈ।
ਹਾਂਜੀ ਦਿਖਾ ਬਈ,
ਉਹ ਉਹਨੇ ਥਾਂ ਕਰਨਾ ਕਵਰ, ਇੰਨਾ ਇੰਨਾ ਕਵਰ ਕਰ ਲਿਆ।
ਹਾਂਜੀ ਹਾਂ, ਬਿਲਕੁਲ ਜੀ, ਠੀਕ ਹੈ।
ਆਹ ਜਿਹੜੀ ਚਾਦਰ ਉਹਦੇ ਥੱਲੇ ਆ ਗਈ। ਹੁਣ ਇਹਦੇ ਤੇ ਤਾਂ ਜਿੰਨੀ ਲੇਅਰ ਰਹਿ ਗਈ ਇਕੱਲੀ, ਦੋਵੇਂ ਪਾਸੇ ਲੇਅਰ ਲੱਗ ਗਈ, ਵਿਚਾਲੇ ਕੀ ਰਹਿ ਗਿਆ?
ਹਾਂਜੀ ਹਾਂ, ਬਿਲਕੁਲ, ਬਹੁਤ ਥੋੜੀ ਚਾਦਰ ਕਵਰ ਹੋਈ।
ਬਾਹਰ ਚਾਦਰ ਨੂੰ ਫੁੱਲਣ ਦਾ ਮੌਕਾ ਨਹੀਂ ਮਿਲਣਾ।
ਹਾਂ, ਮੈਂ ਨਹੀਂ ਮਿਲਣਾ। ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਆ। ਤੇ ਬਾਈ ਦੀਆਂ ਗੱਲਾਂ ਮਿੱਤਰੋ ਸੁਣੀ ਚੱਲੋ, ਵੀਡੀਓ ਦੇ ਨਾਲ ਬਣੇ ਰਹੋ। ਜੇ ਕੋਈ
ਜ਼ਰੂਰੀ ਨਹੀਂ ਹੈ ਅਸੀਂ ਵੀ ਅਸੀਂ ਫੱਟੀ ਲਾਉਣੇ ਆ, ਐਂਗਲ ਲਾਉਂਦੇ ਨਹੀਂ।
ਹਾਂਜੀ
ਜਿਹੜਾ ਇਸ ਤੋਂ ਮਗਰ ਟਰਾਲਾ ਬਣੀ ਜਾਂਦਾ, ਉਹ ਤੇ ਫਿਰ ਐਂਗਲ ਹੀ ਲਾਉਣੀ ਆ।
ਐਂਗਲ ਹੀ ਲਾਉਣੇ ਆ।
ਉਸ ਬੰਦੇ ਨੇ ਸਪੈਸ਼ਲ ਕਿਹਾ ਵੀ ਸਾਨੂੰ ਮੋਹਰ ਦਿਸਣੀ ਚਾਹੀਦੀ ਆ, ਟਰਾਲਾ ਸਾਡਾ ਜਿਹੋ ਜਿਹਾ ਮਰਜ਼ੀ ਹੋਵੇ।
ਅੱਛਾ, ਤੇ ਉਹ ਗੱਲ ਹੈ ਵੀ ਜਿਹੜੀ ਗੱਲ ਆਪਾਂ ਕਰਦੇ ਆ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਵੀ ਕਰੀ ਦੇ ਵੀ ਕੋਈ ਭਰਾ ਗਲਤ ਮਤਲਬ ਨਾ ਨਿਕਾਲ ਲੇ, ਹਨਾ।
ਹਾਂ, ਨਾ ਨਾ, ਉਹ ਮਗਰ ਬਣੀ ਜਾਂਦਾ।
ਤੇ ਉਹ ਬਣਾਈ ਜਿਵੇਂ ਬਾਈ ਇੱਥੇ ਪਹਿਲਾਂ ਟਰਾਲੀ ਤੁਰੀ, ਬਾਈ ਹਰੇਕ ਤਰ੍ਹਾਂ ਦੀਆਂ ਟਰਾਲੀਆਂ ਬਣਾਉਂਦਾ।
ਉਹ ਟਰਾਲੀ ਐਂਗਲ ਦੀ ਸੀ ਆਪਣੀ।
ਹਾਂ, ਐਂਗਲ ਦੀ ਸੀ ਇਹ, ਉਹ ਨਹੀਂ ਆਪਣਾ ਨੈਗੇਟਿਵਿਟੀ ਵਾਲਾ ਕੰਮ ਨਹੀਂ ਹੈਗਾ। ਤੇ ਬਾਈ ਆਪਾਂ ਇੱਧਰਲੀ ਸਾਈਡ ਤੋਂ ਹੀ ਆਵਾਂਗੇ, ਆਪਾਂ ਥੋੜਾ ਜਿਹਾ ਜਲਦੀ ਅੱਗੇ ਲਾਂਗੇ। ਤੇ ਇਹਦਾ ਬਈ ਮੇਨ ਚੱਕਰ ਪੈਂਦਾ ਹੁੰਦਾ ਸ਼ੁੱਧਤਾ ਦਾ ਕੇ, ਜਿਵੇਂ ਹੁਣ ਆਹ ਹਿੱਸਾ ਲਾਇਆ ਜੀ, ਇਹ ਮੰਨ ਲਓ ਉਸ ਹਿਸਾਬ ਨਾਲ ਹੀ ਲੱਗਿਆ ਹੋਇਆ ਬਈ, ਜਾਂ ਤੁਹਾਡਾ ਤਜਰਬਾ ਇਹਦੇ 'ਚ ਕਿਵੇਂ ਵੀ, ਜਾਂ ਆਮ ਟਰੈਕਟਰ ਨੂੰ ਝੂਟਾ ਮਾਰਦੀ ਆ ਜਾਂ ਖਿੱਚਦਾ ਅਗਲਾ ਕਹਿ ਦਿੰਦਾ ਜੀ।
ਇਹ ਆਪ ਉਹ ਨਹੀਂ ਮਾਰੂਗੀ, ਉਹ ਨਹੀਂ ਮਾਰੂਗੀ। ਉਹ ਤਾਂ ਜਿਵੇਂ ਹੁਣ ਬਾਈ ਪਹਿਲਾਂ ਬਣਵਾ ਕੇ ਲੈ ਗਿਆ ਟਰਾਲੀ, ਅੱਗੇ ਦੇਖੀ ਤੁਸੀਂ ਵਾੜ ਵਾਲੀ, ਇਹ ਤਾਂ ਬੰਦਾ ਉਹ ਦੱਸ ਸਕਦਾ ਸੀ, ਉਹਨੇ ਟਰਾਲੀ ਵੇਖ ਕੇ ਟਰਾਲੀ ਬਣਵਾਈ ਹੈ।
ਹਾਂਜੀ ਹਾਂਜੀ, ਅੱਛਾ ਠੀਕ ਹੈ।
ਚਲੋ ਮੰਨ ਲਓ ਆਪਾਂ ਇਹ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਆਹ ਟਰਾਲੀ ਨੇ ਕਿਵੇਂ ਕਿਵੇਂ ਬਣਾਈ।
ਬਹੁਤ
ਉਸ ਬੰਦੇ ਨੇ ਤਾਂ ਟਰਾਲੀ ਇਹ ਵੇਖੀ ਆ, ਚਲਾਈ ਆ ਤਾਂ ਫੇਰ ਆਇਆ।
ਫਿਰ ਪਾਰਖੂ ਬੰਦੇ ਆਉਂਦੇ ਆ ਜਾਣੀ ਆਪਣੇ ਕੋਲੇ ਪੂਰੇ।
ਹਾਂ, ਫੇਰ ਆਇਆ। ਆਪਣੇ ਕੋਲ ਇਹ ਨਹੀਂ ਹੈਗਾ ਗਾ ਵੀ ਬਿਨਾਂ ਗੱਲ ਤੋਂ।
ਠੀਕ ਹੈ ਠੀਕ ਹੈ। ਲੈ ਮਿੱਤਰੋ, ਨਾਲ ਨਾਲ ਜੇ ਸੋਹਣਪੁਣੇ ਦੀ ਗੱਲ ਕਰੀਏ, ਇਧਰੋਂ ਦਿਖਾ ਮਿੱਤਰਾ ਥੋੜਾ ਜਿਹਾ, ਜੇ ਨਾਲ ਨਾਲ ਸੋਹਣਪੁਣੇ ਦੀ ਗੱਲ ਕਰੀ ਤਾਂ ਬਾਈ ਹੋਰਾਂ ਨੇ ਨਾਲ ਦੀ ਨਾਲ ਦੇਸੀ ਫਰਿੱਜ, ਜਿਵੇਂ ਹਰੇਕ ਬ੍ਰਾਂਡਡ ਤੋਂ ਬ੍ਰਾਂਡਡ ਟਰਾਲਾ ਕਹਿ ਲਈਏ ਵੀ ਕਈ ਵੀਰ ਮੰਨਦੇ ਆ ਵੀ ਫਲਾਨਾ ਬ੍ਰਾਂਡ ਆ, ਹਨਾ, ਉਹ ਚੀਜ਼ਾਂ ਨੂੰ ਸਾਰੀਆਂ ਇਹਦੇ 'ਚ ਫੈਸਿਲਿਟੀ ਦਿੱਤੀਆਂ। ਤੁਸੀਂ ਦੇਖੋ ਵੀ ਕੋਈ ਟਰਾਲੇ ਦੇ ਵਿੱਚ ਕਮੀ ਨਹੀਂ, ਹਜੇ ਵੀ ਜਿਹੜੇ ਇਹਦੇ ਤੇ ਸਟਿੱਕਰ ਵਗੈਰਾ ਉਹ ਲੱਗ ਰਹੇ ਆ। ਤੇ ਚਲੋ ਆਪਾਂ ਫੇਰ ਆ ਜਿਹੜੀ ਮੇਨ ਜਾਣਕਾਰੀ ਦੀਆਂ ਗੱਲਾਂ ਕਰਾਂਗੇ ਬਾਈ। ਇਹ ਇਹਦਾ ਇਹਦੀ ਵੀ ਸਪੀਡ ਬਣਦੀ ਹੈ ਜੀ ਫਿਰ ਛੇ ਇੰਚ ਛੇ ਸੂਤਾ ਜੀ ਸਰੀਆ?
ਇਹ ਇਹ ਆਪ ਇਹ ਛੇ ਸੌ ਸਰੀਆ ਸ਼ੌਂਕ ਹੁੰਦਾ ਅੱਡੋ ਅੱਡੀ, ਕੋਈ ਆਪਦਾ ਇਸ ਤਰ੍ਹਾਂ ਸਰੀਆ ਪਵਾਉਂਦਾ, ਕੋਈ ਪਲੇਟ ਲਵਾਉਂਦਾ।
ਠੀਕ ਹੈ ਜੀ, ਸ਼ੌਂਕ ਹੁੰਦਾ। ਠੀਕ ਹੈ, ਬਿਲਕੁਲ ਹਾਂ,
ਆਪਾਂ ਨੂੰ ਇਸ ਚੀਜ਼ ਨਾਲ ਕੋਈ ਨਹੀਂ ਗਏ ਵੀ ਇਹ ਸਪੋਰਟ ਆ ਜਾਂ ਅਗਲੇ ਦੀ, ਇਹ ਅਗਲੇ ਦੀ ਪਸੰਦ ਆ।
ਠੀਕ ਹੈ।
ਆਪਾਂ ਨੂੰ ਤਾਂ ਇਹਨਾਂ ਚੀਜ਼ਾਂ ਨਾਲ ਆ ਵੀ ਆਹ ਸਫਾਈ ਦੇਣੀ ਆਪਾਂ।
ਸਫਾਈ ਦੇਣੀ ਆ ਬਾਈ, ਆ ਕੇ ਦਿਖਾ ਮਿੱਤਰਾ ਅਨਮੋਲ ਵੀਰੇ। ਆ ਤੁਸੀਂ ਦੇਖੋ ਵੀ ਜਿਵੇਂ ਸਫਾਈ ਦੀ ਗੱਲ ਕਰੀ ਬਾਈ ਨੇ ਤਾਂ ਉਹ ਗੱਲ ਹੈਗੀ ਆ, ਕੋਈ ਆਪਾਂ ਇਹ ਨਹੀਂ ਵੀ ਹਵਾ 'ਚ ਗੱਲਾਂ ਛੱਡ ਰਹੇ ਆ। ਕਰੋ ਚੈੱਕ ਤੁਸੀਂ ਲੇੜ ਇਹ ਇੱਕ ਬਈ, ਇਹ ਜਿਹੜੀ ਲੇੜ ਹੈ ਇਹ ਸਿੰਪਲ ਵੈਲਡ ਨਾਲ ਜਾਂ ਮੈਗਨਾ?
ਆਰਕ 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 ਸਿੰਪਲ ਵੈਲਡਿੰਗ।
ਅੱਛਾ, ਸਿੰਪਲ ਵੈਲਡ ਨਾਲ ਹੈ, ਤੇ ਇਹ ਲੱਗਦੀ ਐ ਜਿਵੇਂ ਮੈਗਨਾ ਭਰੀ ਹੁੰਦੀ ਹੈ ਨਾ, ਇਹ ਹੱਥ ਦੀ ਸਫਾਈ ਵੀ ਕੰਮ ਕਰਦੀ ਹੈ।
ਹਾਂ, ਐ ਨਹੀਂ।
ਠੀਕ ਹੈ, ਹਾਂਜੀ, ਦਿਖਾ ਵੀ ਪੇਂਟ ਵੀ ਮਿੱਤਰਾ।
ਇਹਦਾ ਜਿਹੜਾ ਪੇਂਟ ਹੈ ਇਹ ਟੂ ਕੇ ਦਾ ਹੈ।
ਅੱਛਾ,
ਹੱਥ ਮਾਰ ਕੇ ਉੱਤੇ ਇੱਥੇ ਹੱਥ ਰੱਖ ਕੇ ਨਹੀਂ ਕੋਈ ਖੜ ਸਕਦਾ ਨਾ ਤਿਲਕੇ ਤਾਂ ਗਰੰਟੀ ਹੈ।
ਬਿਲਕੁਲ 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 ਬਿਲਕੁਲ, ਠੀਕ ਹੈ। ਤਾਂ ਪੇਂਟ ਟੂ ਕੇ ਹੁੰਦਾ ਮਿੱਤਰੋ। ਤੇ ਬਾਕੀ ਇਹ ਇਹਦੇ ਬਈ ਜਿਵੇਂ ਟਾਇਰ ਟੂਰ ਉਹਨਾਂ ਨੇ ਪਾਉਣੇ ਆ ਜੀ, ਤੇ ਹਿੱਸਾ ਹੁੱਸਾ ਇਹਨੂੰ ਬਈ ਚੌਦਾਂ ਫੁੱਟ ਨੂੰ ਕਿੰਨਾ ਕੁ ਭਾਰਾ ਲਾਉਣ ਦੀ ਲੋੜ ਹੁੰਦੀ ਹੈ ਤੁਹਾਡਾ ਮੁਤਾਬਕ?
ਹਾਂ, ਸਾਰਾ ਕੁਛ ਮੇਰੇ ਹਿਸਾਬ ਨਾਲ ਤਾਂ ਪੰਜ ਇੰਚੀ ਬਹੁਤ ਆ, ਪਰ ਇਹਨਾਂ ਨੇ ਰੇਲ ਦਾ ਰੀਜਨਲ ਲਵਾਇਆ
ਬਹੁਤ ਹੁੰਦਾ ਜੀ। ਠੀਕ ਹੈ। ਵੀ ਜਿਵੇਂ ਪੰਜ ਇੰਚ ਹਿੱਸਾ ਵੀ ਇਹ ਟਰਾਲੀ ਨੂੰ ਮੰਨ ਲਓ ਚੌਦਾਂ ਫੁੱਟ ਹੈ, ਤੇ ਇਹਨੂੰ ਗੰਨਾ ਗੁੰਨਾ ਵੀ ਚੱਕੀ ਜਾਊਗਾ ਜੇ ਕੱਲ੍ਹ ਨੂੰ ਕੋਈ ਗੰਨਾ ਪਵਾਏ ਕਿ ਕਣਕ ਝੋਨੇ ਵਾਸਤੇ?
ਬਹੁਤ। ਉਸ ਮੰਨ ਲਓ ਨਹੀਂ, ਜਦੋਂ ਚੌਦਾਂ ਫੁੱਟ ਸੱਤ ਸੱਤ ਦੀ ਹੈ, ਇਹਦਾ ਕੋਈ ਜ਼ਿਆਦਾ ਲੰਬਾਈ ਨਹੀਂ ਹੈਗੀ।
ਹਾਂਜੀ,
ਜਦੋਂ ਆਪਾਂ ਸੋਲਾਂ ਅਠਾਰਾਂ ਚ ਲਾਉਂਦੇ, ਉਹਦੇ ਹਿੱਸੇ 'ਤੇ ਵਜਨ ਆਉਣਾ।
ਠੀਕ ਹੈ,
ਇਹਨਾਂ ਤਾਂ ਆਪਾਂ ਵਜਨ ਆਪਾਂ ਗਿਆਰਾਂ ਸੌ ਦੀਆਂ ਟਰਾਲੀਆਂ ਤੇ ਉਦੋਂ ਵੱਧ ਵਜਨ ਪਾ ਲੈਣੇ ਤੇ ਤਿੰਨ ਇੰਚੀ ਹਿੱਸੇ ਹੁੰਦੇ, ਤੇ ਫੁੱਟ ਤਾਂ ਸਾਰੀ ਇਹ ਦੋ ਹੀ ਵਧੀਆ ਉਹਦੇ ਨਾਲ।
ਸਹੀ ਗੱਲ ਐਂ ਤਾਂ ਜੀ। ਹਾਂ, ਬਾਕੀ ਬਈ ਅਗਲੇ ਦਾ ਦਿਲ ਆ ਕਿੱਥੇ ਖੜਦਾ ਜਾਂ ਅਗਲੇ ਦੀ ਜੇਬ ਆ, ਹਨਾ ਵੀ।
ਕਿੱਥੇ ਖੜਦਾ ਹੁਣ ਮਗਰ
ਜਾਣੀ ਜਿਹਨੇ ਬਈ ਇਹ ਗੱਲਾਂ ਮੈਂ ਤਾਂ ਕਰ ਰਿਹਾ, ਜਿਹਨੇ ਮੇਰੇ ਵਰਗੇ ਬੰਦੇ ਨੇ ਘੱਟ ਪੈਸੇ ਲਾਉਣੇ ਹੋਣ, ਤਾਂ ਅੱਗੋਂ ਵੀ ਬੰਦਾ ਮਾੜਾ ਜਿਹਾ ਵੇਖ ਕੇ ਚੱਲਣ ਵਾਲਾ, ਜਿਵੇਂ ਬਾਈ ਨੇ ਕਿਹਾ ਵੀ ਪੰਜ ਇੰਚ 'ਚ ਵੀ ਸਾਰ ਸਕਦੇ ਆਪਾਂ, ਤਾਂ ਇਹ ਬਹੁਤ ਚੰਗੀ ਗੱਲ ਆ ਵੀ ਨਹੀਂ ਤਾਂ ਬੰਦਾ ਕਹਿੰਦਾ ਰੇਲ ਦਾ ਹੀ ਲਾਓ ਬਈ, ਹਨਾ, ਹਾਂ ਖਰਚਾ ਵਧਾਓ।
ਨਹੀਂ, ਐਸਾ ਅਗਲੇ ਦੀ ਪਸੰਦ, ਅਗਲਾ ਜਿਹੋ ਜਿਹਾ ਮਰਜ਼ੀ ਕਹੇ ਆਪਾਂ ਲਾ ਦਾਂਗੇ, ਪਰ ਕੋ ਲੱਗੂਗਾ ਉਹਦੇ ਟਰਾਲੇ ਦੇ ਬਾਰੇ ਅਕੋਰਡਿੰਗ ਹੀ।
ਹਾਂ ਠੀਕ ਹੈ, ਅਕੋਰਡਿੰਗ, ਠੀਕ ਹੈ। ਤਾਂ ਮਿੱਤਰੋ ਆਹ ਤੁਸੀਂ ਦੇਖ ਸਕਦੇ ਆ ਹਰੇਕ ਚੀਜ਼ ਜਿਹੜੀ ਮੋਡੀਫਿਕੇਸ਼ਨ ਵਾਲੀ, ਲੇਜ਼ਰ ਕਟਿੰਗ ਵਾਲਾ ਬੈੱਡ ਲੱਗਿਆ ਟਰਾਲੀ ਦੇ ਵਿੱਚ। ਮੈਂ ਇਹ ਕਹਿ ਸਕਦਾ ਵੀ ਲੱਗਦਾ ਹੀ ਨਹੀਂ ਆਪਾਂ ਫਿਰੋਜ਼ਪੁਰ ਏਰੀਏ ਦੇ ਵਿੱਚ ਖੜੇ ਆ। ਤੁਸੀਂ ਕਹਿ ਲਓ ਵੀ ਜਿਵੇਂ ਲੁਧਿਆਣੇ ਵਾਲੀ ਸਾਈਡ ਬਈ ਇਦਾਂ ਦੇ ਟਰਾਲੇ ਚੱਲਦੇ ਆ, ਹਨਾ, ਉਹ ਚੀਜ਼ ਹੈ।
ਹਾਂ ਹਾਂ,
ਉਹ ਉਵੇਂ ਨਿਖਾਰ ਲਿਆਂਦਾ ਪਿਆ ਟਰਾਲੇ ਤੇ। ਟਰਾਲਾ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਵਾਕਈ ਜੱਜਦਾ ਕਿ ਨਹੀਂ ਜੱਜਦਾ। ਤੇ ਬਈ ਲੇਜ਼ਰ ਕਟਿੰਗ ਦਾ ਬੈੱਡ ਦੇ ਵਿੱਚ ਆਪਣੀ ਕੀ ਖਾਸੀਅਤ ਹੈ ਜੀ? ਇਹ ਹੈਵੀ ਹੈ ਪੂਰਾ ਕਿ?
ਇਹ ਤਾਂ ਹੈਵੀ ਹੁੰਦਾ ਬਹੁਤ ਜ਼ਿਆਦਾ।
ਅੱਛਾ ਜੀ,
ਇਹ ਜਦੋਂ ਹੁਣ ਬਣਾ ਤਾਂ ਦਿੱਤਾ ਸੀ, ਇਹ ਜਦੋਂ ਅਗਲੇ ਲਾਉਣਗੇ ਉਹਦੇ ਪਤਾ ਲੱਗਣਾ।
ਹਾਂਜੀ, ਅੱਛਾ ਫੁੱਲ ਹੈਵੀ ਬਣਾਇਆ ਇਹ।
ਹਾਂ, ਸਾਰੇ ਸੀ ਕਲਾਸ ਪੈਪ ਆ।
ਇਹ ਕਿੰਨਾ ਕਿੰਨਾ ਸਾਈਜ਼ ਹੈ ਜੀ ਬੈੱਡ ਦਾ?
ਇਹ ਢਾਈ ਫੁੱਟ
ਢਾਈ ਫੁੱਟ ਦੇ ਵਿੱਚ ਤਿੰਨ ਪਾਈਪਾਂ ਠੋਕ ਦੇਂਗਾ।
ਤਿੰਨ ਪਾਈਪਾਂ, ਬਹੁਤ ਸੀ ਕਲਾਸ ਪੈਪ ਆ, ਪੂਰੀ ਹੈਵੀ ਹੈ।
ਇਹ ਇਹ ਪਾਈਪ ਵੀ ਬਾਈ ਮਜ਼ਬੂਤ ਆ ਪੂਰੀ? ਠੀਕ ਹੈ। ਲੈ ਵੀ ਮਿੱਤਰੋ ਆਜੋ ਨਾਲ ਨਾਲ ਹੋਰ ਦਿਖਾਈਏ। ਤੇ ਬਈ ਡਾਲੇ ਦੇ ਵਿੱਚ ਆਜੋ ਲੋਕਾਂ ਤੇ ਜੀ। ਆਹ ਲੋਕ ਆਪਾਂ ਮਿੱਤਰੋ ਪਹਿਲਾਂ ਵੀ ਬਾਈ ਕੋਲੇ ਇੱਕ ਵੀਡੀਓ ਟਰਾਲੀਆਂ ਦੀ ਪਾਈ ਸੀ, ਤਾਂ ਉਦੋਂ ਤੁਹਾਨੂੰ ਦਿਖਾਇਆ ਸੀ ਕਲੱਚ ਵਾਲਾ ਲੋਕ। ਨਹੀਂ ਇੱਕ ਤਾਂ ਬਈ ਇਹ ਹੁਣ ਕਲੱਚ ਜਾਂ ਮੈਂ ਕਹਿ ਦਈਏ ਬਸ ਸੋਹਣ ਪੁਣੇ ਨੂੰ ਲਾਇਆ ਕਿ ਇਹ ਕੰਮ ਵੀ ਕਰੂਗਾ?
ਨਹੀਂ ਨਹੀਂ ਨਹੀਂ, ਫੁੱਲ ਹੈਵੀ ਆ, ਫੁੱਲ ਹੈਵੀ।
ਅੱਛਾ, ਫੁੱਲ ਹੈਵੀ ਹੈ, ਐਂ ਖਰਾਬ ਖਰੂਬ ਤਾਂ ਨਹੀਂ ਹੁੰਦਾ?
ਨਾ,
ਠੀਕ ਹੈ। ਲੈ ਬਈ ਇਹ ਵੀ ਬਈ ਜੇ ਮਾੜਾ ਮੋਟਾ ਡਾਲਾ ਰਹਿੰਦਾ ਹੋਇਆ ਤੇ ਇਹਨੇ ਧੱਕ ਕੇ ਲੈ ਜਾਣਾ, ਹਨਾ।
ਹਾਂ
ਮੰਨ ਲਓ ਇਹਨੇ ਆਪਣੇ ਨੇ ਇੱਥੇ ਤਾਂ ਸੱਚ ਕਲੱਚ ਨੱਪਣ ਦੀ ਲੋੜ ਹੀ ਨਹੀਂ ਆਪਾਂ ਨੂੰ, ਜਮਾਂ ਕੋਲੇ ਜਾ ਕੇ ਨੱਪਣ ਦੀ ਲੋੜ ਆ।
ਹਾਂ, ਕੋਲੇ ਜਾ ਕੇ ਨਾ।
ਹਾਂ ਲੈ ਵੀ ਮਿੱਤਰੋ, ਤੇ ਇਹ ਰਹੂ ਇਦਾਂ ਹੀ ਬਈ, ਇਹਦੇ ਚ ਬੁਸ਼ ਬਸ਼ ਪਾਏ ਆ ਕੋਈ ਪਲੇ ਪਲੂ?
ਇਹ ਇਹਦੇ ਵਿੱਚੋਂ ਕੋਈ ਪਲੇ ਨਹੀਂ ਹੈਗੀ, ਵਿੱਚੋਂ ਚੂਲ ਕੱਢੀ ਹੁੰਦੀ ਇਹਦੀ, ਵਿੱਚੋਂ ਚੂਲ ਕੱਢੀ ਵੀ ਆ।
ਠੀਕ ਹੈ। ਅੱਛਾ, ਵਿੱਚੋਂ ਚੂਲ ਕੱਢੀ ਹੈ ਵੀ ਘਾਸਾ ਘੁੱਸਾ ਤਾਂ ਨਹੀਂ ਪੈਂਦਾ ਮਿੱਤਰਾ?
ਨਾ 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 ਨਾ,
ਠੀਕ ਹੈ। ਲੈ ਵੀ ਮਿੱਤਰੋ ਇੱਕ ਇਹ ਲੌਕ ਹੋ ਗਿਆ, ਇੱਕ ਇਹ ਹੋ ਗਿਆ, ਤੀਜਾ ਇੱਥੇ ਕਿੱਲੀ ਜਾਂ ਪੈਨ ਪਾ ਸਕਦੇ ਆਪਾਂ, ਤਿੰਨ ਥਾਈਂ ਡਾਲਾ ਬੰਨੀ ਦਾ।
ਇਹ ਚੀਜ਼ਾਂ ਇਹ ਚੀਜ਼ਾਂ ਇਹ ਤਿੰਨ ਥਾਈਂ ਇਹਦੇ 'ਚ ਆਉਣ ਹੁੰਦਾ ਨਾ ਵੀ ਕਿਸੇ ਮੌਕੇ ਜੇ ਅਗਲੇ ਨੇ ਸੰਗਲ ਦੀ ਰੱਖਣੀ ਹੈ ਤੇ ਇੱਥੇ ਕੁੰਡਾ ਪੈ ਜਾਣਾ। ਇੱਥੇ ਥੱਲੋਂ ਨਟ 'ਚ ਕੱਸੋ, ਇਹਦੇ ਸੰਗਲ ਪਾਉਣੇ ਸ਼ੁਰੂ ਕਰ ਲਓ, ਸੰਗਲ ਵੀ ਆ ਜਾਣਾ।
ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ। ਅੱਛਾ ਆਹ ਕੁੰਡੇ ਵਾਸਤੇ ਆ, ਮੈਂ ਸੋਚੀ ਨਾ ਕਿੱਲੀ ਪਾਉਣ ਵਾਸਤੇ।
ਕਿੱਲੀ ਉਹ ਤਾਂ ਆਪਦੀ ਮਰਜ਼ੀ ਹੈ ਨਾ, ਆਪਦੀ ਕਿੱਲੀ ਪਾਉਣੀ ਹੈ ਕਿੱਲੀ ਪਾ ਲੇ,
ਹਾਂਜੀ ਹਾਂ, ਅੱਜ ਜੇ ਆਪਾਂ ਹਾਂ ਸੇਫਟੀ ਕਰਨੀ ਡਾਲੇ ਦੀ ਐਕਸਟਰਾ ਕਿੱਲੀ ਵੀ ਪਾ ਕੇ ਜਾ ਸਕਦੇ ਆ।
ਕਿੱਲੀ ਪਾ ਲਓ। ਹਾਂ, ਕਿੱਲੀ ਪਾ ਲਓ।
ਬਾਕੀ ਜੇ ਆਹ ਆਪਣਾ ਕੰਮ ਛੱਡਦਾ ਜਾਂ ਆਪਾਂ ਨੂੰ ਨਹੀਂ ਪਸੰਦ ਤਾਂ ਉਦੋਂ ਬਾਅਦ ਆਪਾਂ ਸੰਗਲ ਵੀ ਪਾ ਸਕਦੇ ਹਾਂ, ਸਾਰੀ ਆਪਸ਼ਨ ਹੋਣੀ ਆ ਗਈ ਵਿੱਚ।
ਹੂੰ ਹੂੰ
ਤੇ ਬਾਈ ਆ ਆਹ ਕਿੰਨੇ ਇੰਚੀ ਲਾਈ ਐਂਗਲ ਜੀ ਮੱਥੇ ਤੇ ਆਪਾਂ?
ਇਹ ਤਿੰਨ ਇੰਚੀ ਆ।
ਇਹ ਇੱਥੋਂ ਬਈ ਐਂ ਚੌੜਾ ਜਿਹਾ ਤਾਂ ਨਹੀਂ ਹੁੰਦਾ ਬੈੱਡ?
ਨਾ ਨਾ ਨਾ, ਜਮਾਂ
ਅੱਛਾ ਠੀਕ ਹੈ। ਤੇ ਡਾਲਾ ਬਈ ਆਪਣਾ ਕਿੰਨਾ ਕੁ ਹੈਵੀ ਆ? ਡਾਲੇ ਬਹੁਤ ਫਰੜੀ ਦੇ ਆ, ਜਿੰਨੇ ਕਹ ਲਓ ਡਾਲੇ ਉਹਨੇ ਫਰੜੇ ਹੁੰਦੇ ਆ।
ਡਾਲਾ ਬਹੁਤ ਜ਼ਿਆਦਾ ਹੈਵੀ ਆ, ਚਾਰ ਇੰਚੀ ਚੈਨਲ 'ਚ ਬਣਿਆ ਹੋਇਆ।
ਅੱਛਾ ਆਹ ਦੇਖ ਮਿੱਤਰਾ ਕਿੰਨਾ ਮੋਟਾ, ਤਾਂ ਐਂ ਲੱਗਦਾ ਲੋਹੇ ਦੀ ਪਲੇਟ ਹੀ ਕੱਟ ਕੇ ਲਾਈ ਪਈ ਹੁੰਦੀ ਹਨਾ। ਆਹ ਦਿਖਾਈ ਉੱਤੋਂ ਮਿੱਤਰਾ, ਅੱਛਾ ਆਹ ਬਈ ਆ ਇਹ ਤਾਂ ਯਾਰ ਐਂ ਲੱਗਦਾ ਸਾਰੀ ਲੋਹੇ ਦੀ ਹੁੰਦੀ ਬਣੀ ਤਾਂ ਨਹੀਂ ਭਰੀ ਵਿੱਚੋਂ ਹੈ।
ਚਾਰ ਇੰਚ ਵੇਖਣ ਲੱਗਦੇ ਚੈਨਲ ਹੀ ਆ, ਜਿਹੜਾ ਥੱਲੇ ਲੱਗਾ ਚੈਸੀ ਤੇ ਚੈਨਲ, ਉਹੀ ਚੈਨਲ ਇੱਥੇ ਲੱਗਾ।
ਅੱਛਾ ਹੈ, ਅੱਛਾ ਇਹ ਲਾਇਆ ਕਿਹੜੇ ਢੰਗ ਨਾਲ ਹੈ ਬਾਈ ਹਨਾ, ਬੜਾ ਯਾਰ ਹੈਵੀ ਲੱਗਦਾ ਕੰਮ ਹਨਾ।
ਹੂੰ
ਤੇ ਬਈ ਮਿੱਤਰੋ ਵੇਖਣ ਨੂੰ ਤੁਹਾਨੂੰ ਜਿਹੜੀ ਟਰਾਲੀ ਆਪਾਂ ਮੇਨ ਗੱਲਾਂ ਇਹਦੀਆਂ ਕਰਾਂਗੇ ਵੀ ਸੋਹਣ ਪੁਣੇ ਨੂੰ ਛੱਡ ਕੇ ਵੀ ਤੁਸੀਂ ਵੇਖੋਗੇ ਨਾ ਟਰਾਲੀ ਪੂਰੀ ਮਜ਼ਬੂਤ ਡਾਲਾ ਬਣਿਆ ਹੋਇਆ। ਮੇਰਾ ਖਿਆਲ ਜੇ ਕਦੇ ਕੋਈ ਵੀਰ ਧੱਕ ਵੀ ਦੇਊਗਾ ਨਾ, ਧੱਕਾ ਲਾ ਦੂਗਾ ਤਾਂ ਡਾਲੇ ਨੂੰ ਮੈਨੂੰ ਲੱਗਦਾ ਸੂਤ ਭਰ ਦਾ ਫਰਕ ਨਹੀਂ ਪੈਣਾਗਾ। ਤੇ ਬਾਕੀ ਬਈ ਆਹ ਕੁੰਡੇ ਆ ਜਿਹੜੇ ਜੀ, ਆਮ ਤਾਂ ਹੁੱਕ 'ਚ ਟੋਜਨ ਪਾਉਂਦਾ, ਜੇ ਅਗਲਾ ਇੱਥੇ ਉੱਥੇ ਪਾ ਦੂਗਾ ਖਿੱਚੀ ਦਾ ਤਾਂ ਨਹੀਂ ਸਿਸਟਮ।
ਨਾ ਜੀ ਨਾ,
ਅੱਛਾ ਇਹ ਵੀ ਵਧੀਆ ਕਰਿਆ ਬਈ ਹਨਾ ਕੰਮ। ਤੇ ਠੀਕ ਹੈ।
ਹੁੱਕ ਜੇ ਨਹੀਂ ਪਲੇਟ ਮੋਟੀ ਲੱਗੀ ਵੀ ਹੈ।
ਤੇ ਇਹ ਇਹ ਬਈ ਫੱਟੀ ਇਹ ਵੀ ਹੈਵੀ ਹੈ ਕਿ ਸੋਹਣ ਪੁਣਾ ਹੀ ਹੈ?
ਇਹ ਤਿੰਨ ਇੰਚੀ ਚੈਨਲ ਹੀ ਹੈ।
ਚੈਨਲ ਹੈ ਇਹ ਵੀ ਪੱਕਾ।
ਹਾਂ, ਐਡਾ ਆਪਾਂ ਜੇ ਕਹਿ ਦਈਏ ਇਹਨੂੰ ਡਾਊਨ ਨਹੀਂ।
ਠੀਕ ਹੈ ਠੀਕ ਹੈ। ਲੈ ਬਈ ਮਿੱਤਰੋ ਥੱਲੋਂ ਵੀ ਮਾੜੇ ਦਰਸ਼ਨ ਕਰਾਓ ਟਰਾਲੇ ਦੇ। ਬਾਕੀ ਕੰਮ ਕਾਰ ਇਹਦਾ ਹਜੇ ਥੋੜਾ ਬਹੁਤ ਚੱਲ ਰਿਹਾ, ਜਿੰਨਾ ਕੁ ਰਹਿੰਦਾ, ਜਿਵੇਂ ਵੀਰ ਹੋਰੀ ਨਾਲ ਨਾਲ ਹੁਣ ਉਧਰ ਮੰਜਾ ਲਾ ਰਹੇ ਆ ਤਾਂ ਸਾਰਾ ਕੁਝ ਤੁਹਾਨੂੰ ਉਵੇਂ ਹੀ ਦਿਖਾਵਾਂਗੇ। ਇਹ ਇਹ ਤਾਂ ਬਹੁਤ ਹੈਵੀ ਹਿੱਸਾ ਲੱਗਿਆ ਰੇਲ ਦਾ। ਤੇ ਬਾਕੀ ਹੋਰ ਗੱਲਾਂ ਬਾਤਾਂ ਆਪਾਂ ਕਰਾਂਗੇ। ਇਹ ਜੈਕ ਵਾਲਾ Trala ਤੇ ਬਿਨਾਂ ਜੈਕ ਤੋਂ ਵੀ ਬਾਈ ਹੋਰੀ ਬਣਾਉਂਦਾ ਜਿਵੇਂ ਤੁਹਾਡੀ ਡਿਮਾਂਡ ਹੋਵੇ। ਇਹ ਬਈ Trala ਚੱਲਿਆ ਕਿਹੜੇ ਏਰੀਏ 'ਚ, ਇਹ ਤਾਂ ਮੈਂ ਪੁੱਛਣਾ ਭੁੱਲ ਗਿਆ ਤੁਹਾਨੂੰ ਜੀ।
ਗੁਰਦਾਸਪੁਰ,
ਤਾਂ ਹੀ ਮਾਝੇ ਵਾਲਾ ਮਾਝੇ ਵਾਲਾ ਹੋਈ ਪਈ ਆ ਹਨਾ, ਗੁਰਦਾਸਪੁਰੀ ਲਿਖਿਆ ਵੀ।
ਉਹ ਗੁਰਦਾਸਪੁਰ ਹੀ ਲਿਖਿਆ
ਟਰਾਲੀ ਦੇ ਵਿੱਚ ਤੁਸੀਂ ਦੇਖੋ ਵੀ ਕਿਤੇ ਹੀ ਕੋਈ ਕਮੀ ਨਹੀਂ, ਜਿਵੇਂ ਆਹ ਤੁਸੀਂ ਦੇਖੋ ਖੁਰਪੇ ਵਗੈਰਾ ਕੁੱਲ ਚੀਜ਼ ਲੱਗੀ ਹੈ। ਚੰਗੀ ਤੋਂ ਚੰਗੀ ਜਿਵੇਂ ਟਰਾਲੀ ਬਣਦੀ ਆ ਤਾਂ ਸੇਮ ਉਹਨਾਂ ਚੰਗੀਆਂ ਟਰਾਲੀਆਂ ਦੇ ਵਿੱਚ ਇਹਦਾ ਨੰਬਰ ਜਿਹੜੇ ਮੂਹਰਲੇ ਅੱਖਰਾਂ ਦੇ ਵਿੱਚ ਇੱਕ ਦੋ ਤੇ ਹੋਊਗਾ। ਐਡੀ ਸੋਹਣੀ ਟਰਾਲੀ ਬਣੀ ਵੀ ਆ ਤੇ ਬਾਈ ਹੋਰੀ ਨਾਲ ਨਾਲ ਕੰਮ ਕਰੀ ਜਾਂਦੇ ਆ। ਜਿਵੇਂ ਤੁਹਾਨੂੰ ਪਤਾ ਵੀ ਝੋਨੇ ਦਾ ਸੀਜ਼ਨ ਚੱਲੀ ਜਾਂਦਾ ਤਾਂ ਟਰਾਲੀ ਬਾਈ ਹੋਰਾਂ ਨੇ ਵੀ ਟਾਈਮ ਤੇ ਦਿੱਤੀ ਜਾਵਾਂ ਬਾਨੀ ਤਾਂ ਕਰਕੇ। ਤੇ ਆ ਤੁਸੀਂ ਦੇਖੋ ਮੰਜਾ ਲੱਗ ਰਿਹਾ। ਅੱਛਾ ਲੱਗ ਰਿਹਾ ਬਈ, ਲੱਗ ਗਿਆ।
ਲੱਗ ਗਿਆ।
ਲੈ ਵੀ ਪਰਲੀ ਪੱਤੀ ਰਹਿੰਦੀ ਹੈ। ਤੇ ਇਹ ਤਾਂ ਬਈ ਯਾਰ ਸਿਰਾ ਹੀ ਕੰਮ ਆ ਨਾ ਮੰਜੇ ਮੰਜੇ ਵਾਲਾ ਤਾਂ। ਇਹ ਇਹ ਵੀ ਬਈ ਮਾੜਾ ਮੋਟਾ ਯਾਰ ਮੰਨ ਲਾ ਝੱਲਦਾ ਭਾਰ ਪੂਰਾ ਵੀ, ਐਂ ਤਾਂ ਨਹੀਂ ਪਾਈਪਾਂ ਜਿਹੀਆਂ ਗਲ ਜਾਣਗੀਆਂ ਟਾਈਮ ਨਹੀਂ ਕਦੇ ਨਹੀਂ ਬੈਠਣਾ ਇੱਕ ਤੇ ਬਹਿ ਜਾਈਏ।
ਨਾ ਨਾ, ਬਹਿ ਜਾਓ, ਇੱਕ ਪੱਤੀ ਪਈ ਹੈ, ਬਹਿ ਜਾ।
ਹਾਂ ਲੈ ਇੱਧਰੋਂ ਤੁਸੀਂ ਦੇਖੋ ਵੀ ਸੂਤ ਵੀ ਨਹੀਂ ਵਾਣੀ ਹੋ ਰਿਹਾ। ਲੈ ਦਾਬ ਦੇ ਹੀ ਅੱਗੇ ਆਪਾਂ ਇੱਥੇ ਸੈਂਟਰ ਚੱਲ ਇੱਥੇ ਤਾਂ ਨਹੀਂ ਠੀਕ ਹੈ ਬਾਈ, ਕਲਾਕਾਰੀ ਤੇਰੀ ਇੱਕ ਨੰਬਰ ਆ। ਬਾਕੀ ਆ ਉਂਗਲਾਂ ਉਂਗਲਾਂ ਤੁਸੀਂ ਦੇਖੋ ਵੀ ਐਂ ਨਹੀਂ ਲਾਈਆਂ ਕੋਈ ਪਤਲੀਆਂ ਪਤਲੀਆਂ ਲਾ ਦੀਆਂ ਮੰਜਾ ਕਰਕੇ, ਪੂਰਾ ਹੈਵੀ ਬਣਿਆ ਹੋਇਆ Trala. ਤੇ ਚੈਨਰ ਜਿਵੇਂ ਦੱਸਿਆ ਸੀ, ਇਹ ਚੈਨਰ ਦਾ ਸਾਈਜ਼ ਕੀ ਸੀ ਬਈ ਜਿਹੜਾ ਆਪਾਂ ਥੱਲੇ ਪਾਏ?
ਚਾਰ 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 ਦੋ ਦਾ
ਚਾਰ ਦੋ ਦਾ। ਠੀਕ ਹੈ ਠੀਕ ਹੈ ਬਈ, ਚਲੋ ਜੀ ਆ ਜਾਓ ਬਈ ਆਪਾਂ ਹੋਰ ਗੱਲਾਂ ਕਰੀਏ ਬਾਈ। ਸਕਰੀਨ ਤੇ ਨੰਬਰ ਵੀ ਆਊਗਾ ਮਿੱਤਰੋ, ਕੋਈ ਗੱਲ ਰਹਿ ਗਈ ਹੋਵੇ ਸਾਥੋਂ ਕਾਹਲੀ ਦੇ ਵਿੱਚ ਤਾਂ ਸਾਨੂੰ ਕਰਿਓ ਮਾਫ ਤੇ ਬਾਈ ਹੋਰਾਂ ਨਾਲ ਤੁਸੀਂ ਕਰ ਲਿਓ ਕੰਟੈਕਟ। ਤੇ ਬਾਈ ਇਹਦੇ 'ਚ ਦੋ ਚਾਰ ਗੱਲਾਂ ਬਈ ਆਪਾਂ ਹੋਰ ਕਰੀਏ ਵੀ ਇਹ ਤੁਸੀਂ weight ਦੇ ਹਿਸਾਬ ਨਾਲ ਬਣਾਉਣੇ ਹੁੰਦੇ ਆ ਕਿ ਕੀ?
ਵੇਟ ਦੇ ਹਿਸਾਬ,
ਠੀਕ ਹੈ, weight ਦੇ ਹਿਸਾਬ ਨਾਲ।
ਰੇਟ ਮੌਕੇ ਦਾ, ਜੇ ਜੇ ਅਗਲੇ ਦਾ ਸਮਾਨ,
ਅੱਛਾ ਠੀਕ ਹੈ, ਰੇਟ ਮੌਕੇ ਦਾ। ਤੇ ਬਈ ਜਿਵੇਂ ਹੁਣ ਟਰਾਲੇ ਬਹੁਤ ਥਾਈਂ ਬਣਦੇ, ਇਹ ਆਪਣਾ Trala ਵੀ ਆਮ ਬੰਦੇ ਨੂੰ ਜਾਇਜ਼ ਰੇਟਾਂ ਦੇ ਵਿੱਚ ਬਣੂਗਾ ਕਿ ਇਹ ਤਾਂ ਨਹੀਂ ਵੀ ਸਾਰਿਆਂ ਤੋਂ ਆਪਣਾ ਸਿਰੇ ਤੇ ਜਾ ਵੜੂਗਾ?
ਜੇ ਜੇ ਅਗਲੇ ਜਾਇਜ਼ ਤੇ। ਨਾ ਨਾ, ਇਹ ਥੋੜਾ ਫੇਰ ਹੀ ਆਪਣੇ ਕੋਲੇ ਖੜਨਗੇ, ਸਿਰੇ ਵਾਲੇ ਤਾਂ ਬੈਠੇ ਆ।
ਠੀਕ ਹੈ। ਜਿਹੜਾ ਇਹ Trala ਹੈ ਇਹ ਕਿੰਨੇ ਕਿਲੋਮੀਟਰ ਪੈ ਗਿਆ ਹੋਊ ਇਹਨਾਂ ਨੂੰ ਬਈ ਇੱਥੋਂ ਤੱਕ?
ਮੇਰੇ ਹਿਸਾਬ ਨਾਲ ਦੋ ਸੌ ਪਲੱਸ ਆ।
ਗੁਰਦਾਸਪੁਰ ਦੋ ਸੌ ਕਿਲੋਮੀਟਰ ਤੋਂ ਆਏ ਆ ਬਾਈ, ਹੈ ਕਮਾਲ ਕਰਤੀ ਯਾਰ।
ਹਾਂ,
ਇਹ ਹੁੰਦੀ ਹੈ ਬਾਈ ਕਲਾ ਬੰਦੇ ਦੀ ਹਨਾ।
ਉਹਨਾਂ ਕੋਲੇ ਆਪਣੇ ਨਾ ਪੰਦਰਾਂ ਕਲਟੀਵੇਟਰ ਗਏ ਆ ਪਹਿਲਾਂ,
ਅੱਛਾ ਪਹਿਲਾਂ
ਉਸ ਤੋਂ ਪਿੱਛੇ ਅੱਜ ਇਹ ਚੱਲਿਆ।
ਪੰਦਰਾਂ ਕਲਟੀਵੇਟਰ ਚਲਾ ਕੇ ਇੱਕ ਅੱਧਾ ਬਾਈ ਦਾ ਸੰਦ ਮੰਨ ਲਓ ਚਲਾਇਆ ਇਦੋਂ ਪਹਿਲਾਂ, ਫੇਰ ਬਾਈ ਹੋਰੀ ਤਸੱਲੀ ਸੀ ਤਾਂ ਇੰਨੀ ਦੂਰ ਆ ਕੇ ਜਿਹੜਾ ਇਹ Trala ਜਿਵੇਂ ਮੰਨ ਲਓ ਵੀ ਲੱਖਾਂ ਦੇ ਹਿਸਾਬ ਨਾਲ ਹੀ ਬਣਦੇ ਅੱਜ ਕੱਲ੍ਹ, ਤਾਂ ਐਡਾ ਸੰਦ ਇੰਨੀ ਦੂਰੋਂ ਬਣਾਓ।
ਇਕੱਲਾ Trala ਨਹੀਂ ਚੱਲਿਆ ਉਹਨਾਂ ਕੋਲੇ ਅੱਜ।
ਅੱਛਾ ਜੀ,
ਪੰਦਰਾਂ ਇੱਕ ਚੌਦਾਂ ਸੱਤ ਦਾ Trala, ਇੱਕ ਲੈਫਟ ਕੈਰੀਅਰ, ਇੱਕ ਕਿਰਾਇਆ ਜਿਹੜਾ ਆਪਣਾ ਟੂ ਇਨ ਵਨ ਹੈ, ਉਹਦੇ ਨਾਲ ਜੁਆਇੰਟ ਹੈਗਾ ਵੱਟਾਂ ਵਾਲਾ ਪਾਉਣ ਵਾਲਾ ਜਿੰਦਰਾ, ਡੀਜ਼ਲ ਟੈਂਕੀ, ਇੱਕ ਸੁਹਾਗਾ
ਠੀਕ ਹੈ ਜੀ, ਠੀਕ ਹੈ, ਟੂ ਇਨ ਵਨ ਹੈ, ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ ਭਰ ਕੇ ਜਾਣਾ ਫੁੱਲ,
ਭਰ ਕੇ ਜਾਣਾ। ਇਕੱਲਾ ਇਹ ਨਹੀਂ ਭਰਨਾ, ਜਿਹੜੀ ਗੱਡੀ ਦੇ ਮਗਰ ਜਾਣਾ ਉਹਨੇ ਵੀ ਭਰ ਕੇ ਜਾਣਾ ਨਾਲ।
ਹੁਣ ਵੀ ਭਰ ਕੇ ਜਾਣਾ ਹੈ। ਤੁਸੀਂ ਦੇਖੋ ਵੀ ਕਿੱਡਾ ਯਕੀਨ ਕਰਿਆ ਹਨਾ ਬੰਦਿਆਂ ਨੇ ਬਾਈ ਵੀ ਇੰਨਾ ਕੁਛ ਸਾਰਾ ਇੱਕੇ ਵਰਕਸ਼ਾਪ ਤੇ ਯਾਰ।
ਹਾਲਾਂਕਿ ਉਹ ਬੰਦੇ ਅੱਜ ਤੱਕ ਮੇਰੇ ਮੱਥੇ ਨਹੀਂ ਲੱਗੇ, ਮੱਥੇ ਨਹੀਂ ਲੱਗੇ।
ਅੱਛਾ, ਮੱਥੇ ਨਹੀਂ ਲੱਗੇ ਬੰਦੇ।
ਨਾ ਉਹ ਆਏ ਆ, ਨਾ ਮੈਂ ਉਹਨਾਂ ਕੋਲੇ ਗਿਆ, ਨਾ ਉਹ ਉਹਨਾਂ ਨੇ ਮੇਰੇ ਨਾਲ ਫੋਨ 'ਤੇ ਹੀ ਗੱਲ ਹੋਈ ਆ।
ਠੀਕ ਹੈ।
ਇੱਥੋਂ ਤੱਕ ਕਿ ਵੀਡੀਓ ਕਾਲ ਤੱਕ ਨਹੀਂ ਹੋਈ ਉਹਨਾਂ ਨਾਲ ਮੇਰੀ।
ਅੱਛਾ ਯਾਰ, ਠੀਕ ਹੈ।
ਨਾ।
ਵੇਖੋ ਬਈ ਕਿੱਡਾ ਹਨਾ ਬੰਦਿਆਂ ਨੇ ਭਰੋਸਾ ਕਰਿਆ ਤੇ ਬਈ ਅਸੀਂ ਵੀ ਕਹਿੰਦੇ ਆ ਵੀ ਇਹ ਵੀ ਇੱਕ ਜ਼ਿੰਮੇਵਾਰੀ ਵੱਡੀ ਹੋ ਗਈ ਹਨਾ।
ਹਾਂ, ਇਹ ਬਾਈ ਸਤਨਾਮ ਸਿੰਘ ਆ, ਇਹਨਾਂ ਦਾ ਬੇਟਾ ਕੁਲਵਿੰਦਰ ਸਿੰਘ, ਉਹ you UK 'ਚ ਆ।
ਠੀਕ ਹੈ ਜੀ, ਯੂਕੇ ਜਾ।
ਹਾਂ, ਉਹਦੇ ਨਾਲ ਗੱਲ ਹੁੰਦੀ ਆ।
ਠੀਕ,
ਉਸ ਤੋਂ ਪਿੱਛੇ ਉਹਨਾਂ ਨੇ ਪੰਦਰਾਂ ਕਲਟੀਵੇਟਰ ਮੰਗਾਏ। ਉਸ ਤੋਂ ਪਿੱਛੇ ਹੁਣ ਟਰਾਲੇ ਮੌਕੇ ਉਹਨਾਂ ਦੇ ਫਾਦਰ ਸਾਹਿਬ ਨਾਲ ਮੇਰੀ ਗੱਲ ਹੋਈ ਆ, ਨਹੀਂ ਤਾਂ ਆਪਾਂ ਨੂੰ ਉਹਨਾਂ ਦੇ ਘਰ ਦਾ ਐਡਰੈਸ ਤੱਕ ਨਹੀਂ ਪਤਾ।
ਠੀਕ ਹੈ ਜੀ, ਠੀਕ ਹੈ ਬਈ। ਤੇ ਨਹੀਂ ਬਈ ਇਹ ਜਿਵੇਂ ਹੁਣ Trala ਇਸ ਤਰ੍ਹਾਂ ਬਣਾਉਣਾ ਸੀ, ਉਹਨਾਂ ਨੇ ਕੋਈ ਵੀਡੀਓ ਵਗੈਰਾ ਭੇਜੀ ਸੀ ਤੁਹਾਨੂੰ ਕਿ ਆ ਮੰਨ ਲਓ ਫੋਟੋ, ਕਿ ਉਹਨਾਂ ਨੇ ਉਹੀ ਕਹਿੰਦੇ ਤਿਆਰ ਕਰਦੇ ਸਿਰੇ?
ਨਾ ਨਾ ਨਾ, ਕੁਛ ਨਹੀਂ ਭੇਜਿਆ ਉਹਨਾਂ ਨੇ। ਉਹਨਾਂ ਨੇ ਕਹਿ ਤਾ ਵੀ ਤੁਹਾਡੇ ਕਲਟੀਵੇਟਰ ਚਲਾਏ ਅਸੀਂ, ਸਾਨੂੰ Trala ਚਾਹੀਦਾ ਤੇ Trala ਇਹੋ ਜਿਹਾ ਚਾਹੀਦਾ ਵੀ ਜਿਹੜਾ ਤੁਸੀਂ ਨਾ ਬਣਾਇਆ ਹੋਵੇ ਉਹ ਜਿਹਾ ਬਣਾ ਦਿਓ।
ਠੀਕ ਹੈ ਜੀ, ਠੀਕ ਹੈ, ਹੋਵੇ ਨਾ ਨੇੜੇ ਪਿੰਡ। ਠੀਕ ਹੈ।
ਤੇ ਅਸੀਂ ਆਪਦੇ ਜਾਣੇ ਤੋਂ ਕੋਸ਼ਿਸ਼ ਕੀਤੀ ਆ ਵੀ ਉਸ ਤੋਂ ਚੰਗਾ ਬਣਾਉਣ ਦੀ।
ਲੈ ਵੀ ਮਿੱਤਰੋ ਵਾਕਈ ਬਹੁਤ ਸੋਹਣਾ Trala ਤਿਆਰ ਹੋਇਆ। ਆਮ ਇੱਥੇ ਜਿਵੇਂ ਇੱਕ ਸਿੰਪਲ ਲੱਗਦੀ ਹੁੰਦੀ ਹੈ, ਪਰ ਆ ਜਾਲੀ ਵਾਲਾ ਜਿਵੇਂ ਹਨਾ ਹਰੇਕ ਚੀਜ਼ ਵੱਖਰੀ ਬਣਾਤੀ ਪੂਰੀ। ਆਮ ਟਰਾਲੇ ਬਹੁਤ ਹੋਣੇ ਆ, ਪਰ ਇਹਦੇ 'ਚ ਜੇ ਆਪਾਂ ਨੋਟ ਕਰਾਂਗੇ ਤਾਂ ਬਹੁਤ ਚੀਜ਼ਾਂ ਵੱਖਰੀਆਂ ਹੋਣਗੀਆਂ ਲੋਕਾਂ ਨਾਲੋਂ। ਤਾਂ ਬਹੁਤ ਸੋਹਣਾ Trala ਤਿਆਰ ਹੋਇਆ, ਜਿਵੇਂ ਆ ਗੰਨੇ ਵਾਸਤੇ ਜਾਂ ਕੰਮ ਦਿੰਦੀਆਂ ਇਹ ਚੀਜ਼ਾਂ। ਇਹਦੇ ਹਜੇ ਥੋੜ੍ਹੇ ਲੌਕ ਵਗੈਰਾ ਰਹਿੰਦੇ ਲਾਉਣ ਵਾਲੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਬਈ ਇਹਨੂੰ ਜੈਕ ਕਿੰਨੇ ਲਾਏ ਬਾਈ ਤੁਸੀਂ?
ਡਬਲ ਦੋ ਜਗ੍ਹਾ
ਡਬਲ ਜੈਕ। ਤੇ ਇਹ ਚੌਦਾਂ ਫੁੱਟ ਨੂੰ ਡਬਲ ਨਾਲ ਹੀ ਸਰਦਾ ਕਿ ਸਿੰਗਲ ਨਾਲ?
ਸਿੰਗਲ ਨਾਲ ਸਰਦਾ ਸੀ।
ਅੱਛਾ ਜੀ,
ਉਹ ਬਾਈ ਦੀ ਚੁਆਇਸ ਸੀਗੀ ਆਪਾਂ ਡਬਲ ਲਾਉਣਾ, ਆਪਾਂ ਡਬਲ ਲਾ।
ਡਬਲ ਲਾਉਣਾ ਹੈ। ਠੀਕ ਹੈ ਜੀ, ਚਲੋ ਬਹੁਤ ਵਧੀਆ ਤਿਆਰ ਹੋਇਆ। ਤੇ ਬਈ ਇਹਦਾ ਜੇ ਆਪਾਂ ਆਈਡੀਆ ਗੱਲ ਕਰੀਏ ਵੀ ਵਜਨ ਇਹਦਾ ਕਿੱਥੋਂ ਕੁ ਤਾਈਂ ਰੱਖਣਾ ਚਾਹੀਦਾ, ਚਲੋ ਇਹਦਾ ਵਜਨ ਕਿੰਨਾ ਕੁ ਹੋ ਸਕਦਾ ਜੀ?
ਕੰਪਲੀਟ ਸਾਰਾ ਪੈਂਤੀ ਕੁ ਕੁਆਂਟਲ ਦੇ ਕਰੀਬ ਹੈਗਾ,
ਠੀਕ ਹੈ ਜੀ। ਤੇ ਜੇ ਆਪਾਂ ਇਕੱਲੀ ਚੈਸੀ ਤੇ ਵੈੱਡ ਦੀ ਗੱਲ ਕਰੀਏ ਬਿਨਾਂ ਹਿੱਸੇ ਨੂੰ ਕੱਢ ਕੇ, ਤੇ ਚੌਵੀ ਪੱਚੀ ਕੁਇੰਟਲ ਬਹੁਤ ਹੁੰਦਾ ਜੀ ਇੰਨੇ ਨੂੰ, ਐਵੇਂ ਨਜਾਇਜ਼ ਲੋਹੇ ਦਾ ਵੀ ਕੋਈ ਫਾਇਦਾ ਨਹੀਂ।
ਚੌਵੀ ਕੁ ਕੁਆਂਟਲ, ਪੱਚੀ। ਹਾਂ, ਬਹੁਤ। ਉਹ ਤਾਂ ਜਿਹਨੇ ਕਮਾਈ ਕਰਨੀ ਆ ਉਹ ਨਜਾਇਜ਼, ਉਹ ਤੀਹ ਕੁ ਕੁਆਂਟਲ ਦਾ ਵੀ ਕਰ ਦੂਗਾ, ਚਾਲੀ ਕੁਆਂਟਲ ਪਲੱਸ ਕਰੂਗਾ ਸਣੇ ਹਿੱਸੇ।
ਠੀਕ ਹੈ ਜੀ, ਬਿਲਕੁਲ ਬਈ। ਹਾਂ,
ਆਪਾਂ ਤਾਂ ਸਿਰਫ ਉਹਨਾਂ ਕੁ ਕਰਨਾ ਜਿੰਨਾ ਕਿ ਜਾਇਜ਼ ਆ।
ਨਹੀਂ ਇਹਦਾ ਹੁਣ ਤੁਸੀਂ ਬਈ ਜੀ ਇਹਦਾ weight ਆ ਜਿਹੜਾ ਤੁਸੀਂ ਆਖਿਆ ਵੀ ਜਿਵੇਂ ਚੌਵੀ ਕੁਇੰਟਲ ਰਹਿ ਗਿਆ ਚੈਸੀ ਦਾ, ਇਹਦੇ ਜੇ ਆਪਣੀ ਗਾਰੰਟੀ ਵੀ ਅਗਲਾ ਲੋਡ ਪਾਲੇ ਜਾ ਕੇ ਕਿਤੇ ਚੈਸੀ ਚੂਸੀ ਫਿਰ ਜੇ ਕੋਈ ਗਾਡਰ ਫਿਰ ਜਾਣ।
ਹਾਂ, ਗਰੰਟੀ ਗਰੰਟੀ। ਉਹ ਤਾਂ ਤੁਹਾਨੂੰ ਦੱਸਿਆ ਵੀ ਲੋਕ ਸੋਲਾਂ ਪਾਉਂਦੇ ਆ, ਚੌਦਾਂ ਫੁੱਟ 'ਚ ਅਸੀਂ ਅਠਾਰਾਂ ਪਾਏ।
ਠੀਕ ਹੈ, ਜਾਣੀ ਨਹੀਂ ਫਿਰ ਬਈ ਵਜਨ ਵੀ ਯਾਰ ਵੇਖੋ ਤੁਸੀਂ ਮਿੱਤਰੋ ਵੀ ਵਜਨ ਵੀ ਰਹਿ ਗਿਆ ਜਿਹੜਾ ਚੌਵੀ ਕੁਇੰਟਲ ਬੱਤਰ ਦਾ।
ਇਹ ਕਿਸ ਬੇਸ 'ਤੇ ਪਾਏ? ਉਹ ਜਿਹੜੀਆਂ ਤੁਸੀਂ ਕੈਂਚੀਆਂ ਕਹਿ ਰਹੇ ਆ ਥੱਲੇ, ਉਹਨਾਂ ਨੇ ਵਧਾਉਣਾ।
ਅੱਛਾ, ਨਜਾਇਜ਼ ਉਹਨਾਂ ਨੇ ਵਧਾਉਣਾ ਹੈ। ਹਾਂ ਵੀ ਵਜਨ ਵੀ ਘੱਟ ਰਹਿ ਗਿਆ ਤੇ ਮਜ਼ਬੂਤੀ ਜੇ ਦੇਖ ਗਿਆ ਚੌਦਾਂ ਦੇ ਵਿੱਚ ਤੁਸੀਂ ਅਠਾਰਾਂ ਚੈਨਰ ਪਾ ਦੇ ਬਾਈ ਨੇ ਚੌਦਾਂ ਫੁੱਟ ਦੇ ਵਿੱਚ ਹਨਾ, ਵੀ ਜਿੱਥੇ ਲੋੜ ਹੈ ਉੱਥੇ ਇਹ Trala ਮਜ਼ਬੂਤ ਕੀਤਾ, ਜਿੱਥੇ ਨਜਾਇਜ਼ ਲੋਹੇ ਦੀ ਨਹੀਂ ਲੋੜ ਉੱਥੇ ਇਹਨੂੰ ਹਲਕਾ ਰੱਖਿਆ।
ਤੇ ਵਾਕਈ ਬਈ ਆਹ ਤਾਂ ਸਿਰਾ ਲਾਤਾ ਗੱਲ ਨੇ ਤੇਰੀ ਨੇ। ਬਾਕੀ ਮਿੱਤਰੋ ਇੱਕ ਵਾਰੀ ਥੱਲੋਂ ਆਪਾਂ ਹੋਰ ਦਿਖਾ ਦਈਏ Trala ਕਿਸ ਤਰ੍ਹਾਂ ਬਣਿਆ। ਕਈ ਵੀ ਰੱਖਣਗੇ ਵੀ ਖਣੀ ਚੈਸੀ ਨਰਮ ਕਰਤੀ ਤਾਂ ਹੌਲਾ Trala.
ਲਾ ਲਓ ਜਾਲੀ।
ਦਸ ਇੰਚੀ ਦੇ ਵਿੱਚ ਇਹ ਤਿਆਰ ਹੋਈ ਹੈ। ਤੇ ਅੰਦਰੋਂ ਅੰਦਰੋਂ ਵੀ ਦਿਖਾ ਦੇ ਵੀਰ। ਇੱਕ ਬਈ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਵੀ ਇਹਦਾ ਜੋ ਜੈਕ ਜੁੱਕ ਚੱਕਾਂਗੇ, ਜਿਹੜੇ ਜੈਕ ਵਾਲੇ ਪਟੀਸ਼ਨ ਪਟੂਸ਼ਨ ਹੈ ਬਾਈ, ਉਹ ਉਹਦਾ ਨਹੀਂ ਮਾਈਕ ਦੇ ਕੇ ਬਾਈ।
ਇਹ ਨਹੀਂ ਪੱਟੀ ਦੀ ਬਈ, ਅੱਜ ਤੱਕ ਕਿਸੇ ਦੀ ਪ੍ਰੋਬਲਮ ਨਹੀਂ ਆਈ ਅੱਜ ਤੱਕ।
ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ ਤੁਹਾਨੂੰ ਦਿਖਾ ਦਈਏ ਇਹਦੇ ਟਰਾਲੇ ਦੇ ਵਿੱਚ ਅਸੀਂ ਇੱਕ ਗੱਲ ਕਰਾਂਗੇ ਬਈ ਟਾਟਾ ਸੇਲ ਜਾਂ ਉਹ ਗੱਲਾਂ ਅਸੀਂ ਵਿੱਚ ਘੱਟ ਕਰੀਆਂ ਤੇ ਪਰ ਜਿਹੜੀ ਇਹਦੇ 'ਚ ਟਰਾਲੇ ਦੇ ਵਿੱਚ ਮਜ਼ਬੂਤੀ ਬਾਈ ਵੱਲੋਂ ਬਣੀ ਕਲਾ ਉਹ ਸਾਰੀ ਤੁਹਾਨੂੰ ਦਿਖਾ ਰਹੇ ਹਾਂ।
ਨਹੀਂ, ਸਾਰਾ ਕੁਝ ਟਾਟਾ ਦਾ ਹੀ ਇਹਦੇ 'ਚ।
ਅੱਛਾ
ਆਪਾਂ ਗਾਡਰਾਂ ਦੇ ਵਿੱਚੋਂ ਦਿਖਾ ਸਕਦੇ ਸੀ ਮੋਹਰਾ, ਪਰ ਹੁਣ ਅੰਦਰਲੇ ਪਾਸੇ ਜਾ ਪਈਆਂ, ਉਹਦੇ ਅੰਦਰ ਦੂਜੇ ਚੈਨਲ ਆ ਗਏ।
ਅੱਛਾ,
ਚਾ ਟਾਟਾ ਦੀ ਚਾਦਰ ਆ, ਟਾਟਾ ਦੀ ਗਾਡਰ ਆ।
ਨਹੀਂ ਅੱਛਾ ਜੀ, ਠੀਕ ਹੈ।
ਇਹ ਨਹੀਂ ਹੈਗਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹਦੇ ਤੇ ਮੋਹਰ ਨਹੀਂ ਆਉਂਦੀ ਗੀ, ਮੋਹਰ ਨਹੀਂ ਆਉਂਦੀ, ਐਂਗਲ ਤੇ ਮੋਹਰ ਆਉਂਦੀ ਆ।
ਅੱਛਾ, ਫੱਟੀ ਤੇ ਮੋਹਰ ਨਹੀਂ ਆਉਂਦੀ। ਠੀਕ ਹੈ, ਹੈ ਇਹ ਵੀ ਟਾਟਾ ਦੀ।
ਹੈ ਇਹ ਟਾਟਾ ਦਾ,
ਅੱਛਾ, ਜਾਣੀ ਇਹਦੇ ਤੇ ਹੈ ਇਹ ਟਾਟਾ ਦੀ। ਮਿੱਤਰੋ ਇਹ ਸਾਰਾ Trala ਟਾਟਾ ਦੇ ਵਿੱਚ ਹੀ ਤਿਆਰ ਹੋਇਆ। ਇਹ ਲਾਸਟ ਤੇ ਆਪਾਂ ਨੂੰ ਗੱਲ ਕਰਨੀ ਪੈ ਰਹੀ ਹੈ, ਉਦੋਂ ਆਪਾਂ ਪੁੱਛਣਾ ਭੁੱਲ ਗਏ। ਤੇ ਜਿਵੇਂ ਆਹ ਫੱਟੀਆਂ ਇਹ ਵੀ ਟਾਟਾ ਦੇ ਵਿੱਚ ਤਿਆਰ ਹੋਇਆ, ਲੋਹਾ ਸਾਰਾ ਟਾਟਾ ਦਾ, ਗਾਡਰ ਗੂਡਰ ਬਾਈ ਟਾਟਾ ਦੇ ਆ।
ਟਾਟਾ ਦੇ, ਟਾਟਾ ਦੇ ਬਾਈ, ਟਾਟਾ ਸੇ।
ਠੀਕ ਹੈ। ਅੱਛਾ, ਇਹ ਟੈਂਕੀ ਤਿਆਰ ਹੋ ਰਹੀ ਹੈ ਬਾਈ।
ਇਹ ਟੈਂਕੀ ਬਾਈ ਉਹਨਾਂ ਦੀ ਹੈ,
ਠੀਕ ਹੈ। ਲੈ ਵੀ ਮਿੱਤਰੋ ਟੈਂਕੀ ਵੀ ਪੂਰੀ ਯੈਂਕੀ ਕਹਿ ਸਕਦੇ ਹਾਂ ਆਪਾਂ ਅੱਜ ਦੇ ਮੁਤਾਬਕ, ਜਿਵੇਂ ਅੱਜ ਕੱਲ੍ਹ ਮੁੰਡਿਆਂ ਦੀ ਚੁਆਇਸ ਆ ਜਾਂ ਸੋਹਣ ਪੁਣੇ ਵਾਲੀ ਗੱਲ ਆ। ਹਜੇ ਤਾਂ ਇਹ ਤਿਆਰ ਨਹੀਂ ਹੋਈ ਬਈ ਹਨਾ, ਹਜੇ ਵੀ ਕਿੰਨੇ ਦੇ ਸਟਿੱਕਰ ਵਗੈਰਾ ਲੱਗਣੇ ਆ, ਪਰ ਇਹ ਜਿਹੜੀ ਟੈਂਕੀ ਹੁਣ ਵੀ ਬਹੁਤ ਸੋਹਣੀ ਲੱਗੀ ਜਾਂਦੀ ਹੈ।
ਤਿਆਰ ਨਹੀਂ ਹਜੇ। ਇਹਦੇ ਹਜੇ ਪਲੇਟਾਂ ਲੱਗਣੀਆਂ, ਮਗਰ ਲੋਗੋ ਲਾਗੋ ਲੱਗਣੇ ਆ।
ਅੱਛਾ ਜੀ,
ਹਾਂ, ਮੂਹਰਲੇ ਪਾਸੇ ਮਸ਼ੀਨ ਫਿੱਟ ਹੋਣੀ ਆ ਇੱਥੇ,
ਠੀਕ ਹੈ।
ਜਿਵੇਂ ਪੰਪ ਤੋਂ ਤੇਲ ਪੈਂਦਾ ਐਂ ਹੀ ਪੈਣਾ, ਮੀਟਰਾਂ ਵਾਲੀ ਲੱਗਣੀ ਆ।
ਅੱਛਾ ਠੀਕ ਹੈ, ਉਹਦੇ ਵਾਸਤੇ ਇਹ ਬਾਕਸ ਬਣਾਦਾ ਬਾਈ।
ਹਾਂ,
ਤੇ ਠੀਕ ਹੈ।
ਚਾਬੀ ਲਿਆਉਣ ਵਾਲੀ ਮੈਂ ਲਿਆਉਣਾ, ਲੌਕ ਲੱਗਾ ਹੋਇਆ, ਇਹ ਵਿੱਚੇ ਪੈਪ ਕੱਟੀ ਹੋ ਕੇ ਲੌਕ ਲੱਗ ਜਾਣਾ।
ਅੱਛਾ, ਲੋਕ ਲੱਗਿਆ ਹੋਇਆ ਚਾ। ਠੀਕ ਹੈ ਬਾਈ ਯਾਰ, ਇਹ ਤਾਂ ਬਾਈ ਜਿਵੇਂ ਹੁਣ ਬੇਲਰ ਬੂਲਰ ਬਾਹਰ ਚੱਲਦੇ ਆ ਹਨਾ, ਉਹ ਕਈ ਵਾਰੀ ਸੁੰਨੇ ਛੱਡ ਕੇ ਜਾਣੇ ਪੈਂਦੇ ਆ, ਲੋਕ ਲੱਗਿਆ।
ਹਾਂ, ਸੁੰਨੇ ਛੱਡ ਕੇ ਜਾਣੇ ਆ, ਕਿਸੇ ਦੇ ਲੀਟਰਾਂ ਦੇ ਹਿਸਾਬ ਨਾਲ ਪਾਉਣੇ ਆ, ਕਿਰਾਏ ਵਾਲੇ ਟਰੈਕਟਰ ਹੁੰਦੇ ਆ, ਲੀਟਰਾਂ ਦੇ ਹਿਸਾਬ ਨਾਲ ਤੇਲ ਪੈਣਾ, ਉਸੇ ਹਿਸਾਬ ਨਾਲ ਹੀ ਪੈਣਾ।
ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਾਈ, ਬਹੁਤ ਸਿਰਾ ਲਾਤਾ ਬਾਈ। ਇਹ ਇਹਦੀ ਚੈਸੀ ਤਾਂ ਨਹੀਂ ਹਿਲਦੀ? ਕਿੰਨੇ ਹਜ਼ਾਰ ਲੀਟਰ ਵਾਲੀ ਹੈ ਜੀ ਇਹ?
ਇਹ ਬਾਰਾਂ ਸੌ ਲੀਟਰ ਦੀ ਹੈ।
ਅੱਛਾ, ਬਾਰਾਂ ਸੌ ਲੀਟਰ ਦੀ ਹੈ ਇਹ।
ਹਾਂ,
ਤੇ ਇਹਨੂੰ ਕੋਈ ਮੰਨ ਲਓ ਚੈਸੀ ਨੂੰ ਕੋਈ ਹਿੱਸੇ ਨੂੰ ਪੂਰੀ ਹੈਵੀ ਦੇ ਵਿੱਚ ਆ ਜੀ ਇਹ?
ਨਾ ਨਾ ਨਾ, ਹਾਂ, ਸਵਾ ਦੋ ਇੰਚੀ ਹਿੱਸਾ, ਚਾਰ ਇੰਚੀ ਚੈਸੀ ਇਹਦੀ,
ਤੇ ਇਹ ਠੀਕ ਹੈ, ਠੀਕ ਹੈ ਜੀ। ਤੇ ਇਹ ਬਈ ਹੈਗੀ ਬਾਰਾਂ ਸੌ ਲੀਟਰ ਦੀ।
ਬਾਰਾਂ ਸੌ ਲੀਟਰ ਦੀ।
ਠੀਕ ਹੈ। ਤੇ ਲੈ ਵੀ ਮਿੱਤਰੋ ਇਹ ਵੀ ਟੈਂਕੀ ਗੁਰਦਾਸਪੁਰ ਹੀ ਜਾਣੀ ਬਈ ਇਹ ਵੀ?
ਇਹ ਵੀ ਬਈ ਉਹਨਾਂ ਦੀ ਟਰਾਲੇ ਦੇ ਨਾਲ ਜਾਣੀ ਹੈ।
ਅੱਛਾ, ਇਹ ਵੀ ਉਹਨਾਂ ਦੀ ਆ। ਤੁਸੀਂ ਦੇਖੋ ਵੀ ਹਜੇ ਕਿੰਨੀਆਂ ਪਲੇਟਾਂ ਵਗੈਰਾ ਲੱਗਣ ਵਾਲੀਆਂ ਪਾਸੇ ਪਈਆਂ ਤੇ ਟਰਾਲ ਆ ਜਿਹੜੀ ਟੈਂਕੀ ਹੈ ਤਾਂ ਵੀ ਬਹੁਤ ਸੋਹਣੀ ਲੱਗੀ ਜਾਂਦੀ ਹੈ। ਇਹਦੀ ਬਈ ਜਿਹੜੀ ਚਾਦਰ ਹੁੰਦੀ ਹੈ, ਇਹ ਕੱਲ ਨੂੰ ਕੋਈ ਗਲਣ ਦੀ ਸ਼ਿਕਾਇਤ ਤਾਂ ਨਹੀਂ ਆਉਂਦੀ?
ਨਹੀਂ, ਇਹਦੀ ਕੋਈ ਗੱਲ ਨਹੀਂ, ਅੰਦਰੋਂ ਤਾਂ ਗੱਲ ਨਹੀਂ, ਤੇਲ 'ਚ ਰਹਿਣੀ ਆ।
ਇਹ ਕਿਹੜੇ ਲੋਹੇ ਦੇ ਵਿੱਚ ਬਣਦੀ ਹੁੰਦੀ ਹੈ ਜੀ ਇਹ?
ਇਹ ਟਾਟਾ ਦੇ
ਟਾਟਾ ਦੇ ਲੋਹੇ 'ਚ। ਠੀਕ ਹੈ। ਤੇ ਹੋਰ ਬਈ ਉਹਨਾਂ ਦਾ ਕੀ ਸੰਦ ਜਾ ਰਿਹਾ ਜੀ ਆਪਣੇ ਕੋਲੋਂ?
ਇੱਕ ਇੱਕ ਉਹਨਾਂ ਦਾ ਉਹ ਲੈਫਟ ਕੈਰੀਅਰ ਪਿਆ।
ਠੀਕ ਹੈ। ਇਹਨੂੰ ਜਿਵੇਂ ਬਈ ਸਾਡੇ ਪਿੰਡਾਂ 'ਚ ਪੀਂਘਾ ਬੋਲਦੇ ਆ। ਅੱਛਾ,
ਇਹ ਨਾ ਫਿਰ ਉਹ ਜਿਹੜੇ ਬੰਦੇ ਪੜ੍ਹੇ ਲਿਖੇ ਆ ਉਹ ਫਿਰ ਆਪਦੀ ਇਸ ਭਾਸ਼ਾ ਦੱਸਦੇ ਆ।
ਸਹੀ ਗੱਲ ਹੈ ਜੀ।
ਇਹ ਲੈਫਟ ਕੈਰੀਅਰ ਆ।
ਅੱਛਾ, ਇਹ ਲੈਫਟ ਕੈਰੀਅਰ ਵੀ ਉੱਥੇ ਜਾਣਾ ਗੁਰਦਾਸਪੁਰ ਦੇ ਵਿੱਚ। ਲੈ ਵੀ ਇਹ ਤੇ ਵੀ ਜੀਪ ਖੜਾਈ ਬੈਠੇ ਆ।
ਇਹ ਇਹਦਾ ਵਜਨ ਕਿੰਨਾ ਕਾ ਬਈ? ਬੜਾ ਹੈਵੀ ਆ ਲੱਗਦਾ ਇਹ ਯਾਰ।
ਇਹਦਾ ਵਜਨ ਹੋਊਗਾ ਕੋਈ ਪੌਣੇ ਕੁ ਦੋ ਕੁਆਂਟਲ ਦੇ ਕਰੀਬ।
ਅੱਛਾ, ਬਾਹਲਾ ਨਜਾਇਜ਼ ਨਹੀਂ ਭਾਰਾ ਆ।
ਨਾ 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 ਨਾ, ਵੇਖਣ ਨੂੰ ਹੀ ਲੱਗਦਾ।
ਹਾਂ, ਵੇਖਣ ਨੂੰ ਐਂ ਲੱਗਦਾ ਬੜਾ ਭਾਰਾ ਇਹ ਹਨਾ ਬਾਈ। ਠੀਕ ਹੈ।
ਇੱਕ ਇਹ ਕਿਰਾਇਆ,
ਇਹ ਇਹ ਕਿਰਾਇਆ ਕਿਵੇਂ ਕੰਮ ਕਰਦਾ ਬਈ?
ਇਹ ਦੋ ਕੰਮ ਕਰਦਾ ਅੱਗੇ ਪਿੱਛੇ।
ਠੀਕ ਹੈ ਜੀ, ਦੱਸੋ।
ਟੂ ਇਨ ਵਨ ਕਿਰਾਇਆ ਇਹਨੂੰ ਕਹਿੰਦੇ ਆਪਾਂ।
ਠੀਕ ਹੈ ਜੀ।
ਨਾਲ ਇਹਦੇ ਜੁਆਇੰਟ ਕੀਤਾ ਵੱਟਾ ਪਾਉਣ ਵਾਲਾ ਜਿੰਦਰਾ ਤਵਿਆਂ ਵਾਲਾ,
ਉਹ ਮੰਨ ਲਓ ਇੱਥੇ ਨਾਲ ਆ ਜਾਣਾ।
ਉਹ ਇਹਦੇ ਵਿੱਚ ਕੱਸੇ ਜਾਣੇ ਆ।
ਠੀਕ ਹੈ। ਤੇ ਟੂ ਇਨ
ਮੰਨ ਲਓ ਤਿੰਨ ਕੰਮ ਉਹ ਹੋ ਗਿਆ, ਟੂ ਇਨ ਵਨ ਕਿਰਾਇਆ ਹੋ ਗਿਆ, ਇਹ ਪੰਜ ਕੰਮ ਕਰੂਗਾ
ਪੰਜ ਕੰਮ ਕਰ। ਲੈ ਵੀ ਮਿੱਤਰੋ, ਕਿਰਾਇਆ ਅੱਗੇ ਪਿੱਛੇ ਵਾਲਾ ਤਾਂ ਸੁਣਿਆ ਸੀ, ਪਰ ਆਹ ਤੁਸੀਂ ਕਿਰਾਇਆ ਦੇਖੋ ਵੀ ਇਹਨੇ ਅੱਗੇ ਪਿੱਛੇ ਕੰਮ ਦੋ ਤਾਂ ਕਿਰਾਏ ਨੇ ਕਰਨੇ ਹੀ ਕਰਨੇ ਆ, ਪਰ ਜਿਹੜੀ ਆਹ ਚੈਸੀ ਬਣ ਗਈ, ਆਹ ਫਰੇਮ ਹੈ, ਇਹ ਤੁਸੀਂ ਸੇਮ ਦੇਖ ਲਓ ਵੀ ਜਿਵੇਂ ਅੱਜ ਕੱਲ੍ਹ ਵੱਟਾਂ ਵਾਲੇ ਜਿੰਦਰੇ ਚੱਲਦੇ ਆ, ਹਾਂ ਇਕੱਲੇ ਜਿੰਦਰੇ, ਉਹ ਚੀਜ਼ ਹੈ।
ਕੱਲੇ ਦੇ ਅੰਦਰ।
ਇਹ ਇੱਕ ਫਰੇਮ ਤੋਂ ਦੋ ਕੰਮ ਲਏ ਆ ਬਾਈ ਨੇ ਹਨਾ।
ਹਾਂ, ਦੋ ਕੰਮ।
ਇਹ ਵੀ ਤਕਨੀਕ, ਇਹ ਵੀ ਬਾਈ ਬਹੁਤ ਕਾਪੀ ਹੋਣ ਲੱਗ ਗਿਆ ਹਨਾ। ਇਹ ਮੈਂ
ਕਾਪੀਆਂ ਤਾਂ ਬਾਈ ਬਹੁਤ ਹੁੰਦੀਆਂ, ਕਰੀਏ ਕੀ,
ਇਹ ਇਹ ਜਦੋਂ ਕਿਰਾਇਆ ਮਿੱਤਰੋ ਬਣਾਇਆ ਉਦੋਂ ਇਕੱਲੇ ਬਾਈ ਤੁਸੀਂ ਬਣਾਇਆ ਸੀ ਹਨਾ ਪਹਿਲਾਂ ਸਭ ਤੋਂ, ਤੇ ਹੁਣ ਇਹ ਕਿਰਾਇਆ ਵੀ ਜਿਹੜਾ ਮੰਨ ਲਓ ਫੁੱਲ ਕਾਪੀ ਹੋਈ ਜਾਂਦਾ।
ਆਪਾਂ ਬਣਾਇਆ ਸੀ।
ਇੱਕ ਇਹ ਨਹੀਂ ਕਿਰਾਇਆ, ਇੱਕ ਤੁਹਾਡਾ ਹੋਰ ਹੈ।
ਹਾਂ, ਉਹਦੀ ਕਾਪੀ ਕੀਤੀ ਆ ਕਿਸੇ ਨੇ ਤੇ ਉਹਦੇ ਨਾਲ ਸਾਡਾ ਕੋਈ ਹੋਇਆ ਵੀ ਆ।
ਹਾਂ, ਅੱਛਾ
ਉਹ ਕਹਿੰਦਾ ਵੀ ਅਸੀਂ ਉਹਨਾਂ ਦੀ ਵੀਡੀਓ 'ਚ ਬੋਲਤਾ ਵੀ ਇਹ ਵੀਡੀਓ ਤਾਂ ਅਸੀਂ ਪਹਿਲਾਂ ਬਣਾ ਚੁੱਕੇ ਵੀ ਅਸੀਂ ਕਰਾਇਆ, ਫਿਰ ਸਾਨੂੰ ਦੁਬਾਰਾ ਵੀਡੀਓ ਚਲਾ ਕੇ ਦਿਖਾਈ ਅਸੀਂ।
ਅੱਛਾ ਜੀ, ਠੀਕ ਹੈ,
ਉਹ ਬੰਦਾ ਕਹਿੰਦਾ ਵੀ ਮੈਂ ਪਹਿਲਾਂ ਬਣਾ ਰਿਹਾ। ਜਦੋਂ ਅਸੀਂ ਉਹਨੂੰ ਵੀਡੀਓ ਦਿਖਾਈ ਤੇ ਮੁੜ ਕੇ ਉਹ ਬੰਦਾ ਕਹਿੰਦਾ ਯਾਰ ਤੁਸੀਂ ਸਾਡੀ ਵੀਡੀਓ ਨਾਲ ਵੀਡੀਓ ਨਾ ਲਾਓ।
ਠੀਕ ਹੈ, ਅੱਛਾ ਹੋ ਚੱਲਿਆ ਜੀ, ਠੀਕ ਹੈ।
ਬਹੁਤ ਤਗੜੀ ਫਰਮ ਹੈ ਜਿਹਦੇ ਨਾਲ ਸਾਡਾ ਇਹ ਹੋ ਚੱਕਿਆ।
ਨਹੀਂ ਇਹ ਚਲੋ ਠੀਕ ਹੈ, ਪਰ ਅਗਲੇ ਨੂੰ ਐ ਨਹੀਂ ਕਹਿਣਾ ਚਾਹੀਦਾ ਨਾ ਫਿਰ ਬਈ ਅਸੀਂ ਹਾਂ ਬਣਾ ਲਓ, ਇਹ ਚ ਕੀ ਆ।
ਆਹ ਤੁਸੀਂ ਬਣਾ ਲਓ, ਆ ਸਾਨੂੰ ਕੀ ਅਜਮਾ ਸਾਨੂੰ।
ਹਾਂ
ਮੈਂ ਉਹਨੂੰ ਇਹੀ ਗੱਲ ਕਹੀ ਸੀ ਵੀ ਤੂੰ ਇਹ ਗੱਲ ਨਾ ਕਹਿ ਵੀ ਅਸੀਂ ਪਹਿਲਾਂ ਬਣਾਇਆ।
ਹਾਂ, ਫੇਰ ਬੰਦੇ ਨੂੰ ਹਰਖ ਜਿਹਾ ਆਉਂਦਾ ਵੀ
ਹਾਂ, ਇਹ ਪਹਿਲਾਂ ਨਹੀਂ ਬਣਿਆਗਾ, ਤੁਸੀਂ ਬਣਾ ਲਓ, ਅਸੀਂ ਤੈਨੂੰ ਨਹੀਂ ਕਹਿੰਦੇ।
ਹਾਂ ਵੀ ਤਕਨੀਕ ਅਸੀਂ ਮੱਥਾ ਮਾਰਿਆ ਸਾਰਾ ਹਨਾ, ਉਹਦੇ ਕਰਕੇ ਆ।
ਹਾਂ,
ਉਹ ਕਿਰਾਏ ਦੀ ਵੀ ਤੁਹਾਨੂੰ ਫੋਟੋ ਉੱਤੇ ਲਾ ਦਿਆਂਗੇ ਮਿੱਤਰੋ ਜਿਹਦੇ ਬਾਰੇ ਗੱਲ ਕਰ ਰਹੇ ਆ। ਤੇ ਬਾਕੀ ਇਹ ਬਾਈ ਹੋਰਾਂ ਦੀ ਦੇਖੋ ਤੇ ਨਿੱਕੇ ਜਿਹੇ ਪਿੰਡ ਦੇ ਵਿੱਚ ਵਰਕਸ਼ਾਪ ਹੈ। ਬਾਈ ਇਹ ਆਪਣੀ ਵਰਕਸ਼ਾਪ ਹੈ ਕਿੰਨੇ ਸੰਨ ਤੋਂ ਜੀ ਆਪਾਂ ਦੱਸੀਏ ਜੀ?
ਮੈਂ ਦੋ ਹਜ਼ਾਰ ਇੱਕ ਤੋਂ ਕੰਮ ਕਰਦਾ ਹਾਂ,
ਅੱਛਾ, ਦੋ ਹਜ਼ਾਰ ਇੱਕ ਤੋਂ ਆਈ ਤੁਹਾਡੀ ਵਰਕਸ਼ਾਪ। ਉਦੋਂ ਤੋਂ ਹੀ ਬਈ ਟਰਾਲੀਆਂ ਬਣਾ ਰਹੇ ਆ ਨਾਲ ਸਾਰੇ ਖੇਤੀਬਾੜੀ ਦੇ ਸੰਦ।
ਉਦੋਂ ਤੋਂ ਸਾਰੇ ਖੇਤੀਬਾੜੀ ਦੇ ਸੰਦ ਬਣਾ ਰਹੇ ਹਾਂ।
ਠੀਕ ਹੈ। ਅੱਛਾ ਬਈ ਆਹ ਸੁਹਾਗਾ ਹੈ ਇਹ ਬਈ, ਕਿਵੇਂ ਸਾਫ਼ ਜਿਹਾ ਸੁਹਾਗਾ ਯਾਰ ਉੱਤੋਂ ਇਹ?
ਹਾਂ, ਇਹ ਸੁਹਾਗਾ ਇਹ ਥੱਲੋਂ ਖਾਲੀ ਆ, ਆਹ ਪਾਸਾ ਥੱਲੇ ਜਾਣਾ ਜਦੋਂ ਮਾਰਨਾ।
ਠੀਕ ਹੈ, ਆਹ ਪਾਸਾ ਵਾਹਣ ਵਾਲੇ ਪਾਸੇ ਚੱਲਣਾ ਇਹ।
ਹਾਂ, ਇਸ ਤਰ੍ਹਾਂ ਥੱਲੇ ਟਾਇਰ ਲੱਗੇ ਆ, ਆ ਇਹਦੀ ਡਈ ਆ, ਇਸੇ ਨਾਲ ਹੀ ਖਿੱਚਿਆ ਜਾਣਾ ਟਰੈਕਟਰ ਦੇ ਮਗਰ ਪੈ ਕੇ।
ਠੀਕ ਹੈ। ਅੱਛਾ ਜੀ, ਅੱਛਾ,
ਇਹ ਨਾਲੇ ਦਾ ਬਹਿਣ ਦੇ ਕੰਮ ਦਿੰਦਾ, ਬਾਹਰ ਆਪਣੇ ਗੇਟ ਤੇ ਥੜੀ ਆ ਇਹ,
ਠੀਕ ਹੈ, ਠੀਕ ਹੈ ਜੀ। ਹਾਂ ਹਾਂ, ਬਿਲਕੁਲ ਬਿਲਕੁਲ ਬਈ, ਸਹੀ ਗੱਲ ਹੈ। ਹਾਂ, ਇਹਨੂੰ ਬਾਈ ਆਪਾਂ ਥੱਲੇ ਦਿਖਾਉਣੇ ਆ ਤੁਹਾਨੂੰ। ਇਹਦਾ ਵਾਕਈ ਬਈ ਥੜੀ ਦਾ ਕੰਮ ਵੀ ਕਰੂਗਾ ਹਨਾ।
ਦੋਵੇਂ ਕੰਮ ਕਰਦਾ ਇਹ।
ਹਾਂ, ਤੇ ਇਹ ਇਹਦਾ ਬਈ ਵਜਨ ਵਜਨ ਕਿੰਨਾ ਕੁ ਰੱਖ ਸਕਦੇ ਆਪਾਂ ਜੀ ਇਹਦਾ?
ਇਹ ਆਪਦੀ ਅਕੋਰਡਿੰਗ ਆ। ਅੱਗੇ ਇਹਨਾਂ ਕੋਲੇ ਸੁਹਾਗਾ ਜਿਹੜਾ ਉਹ ਪਾਲੇ ਕਾਫੀ ਭਾਰਾ ਸੀਗਾ, ਉਹਦਾ ਵਾਇਆ ਲੰਬਾਈ ਜ਼ਿਆਦਾ ਸੀ।
ਠੀਕ ਹੈ, ਠੀਕ ਹੈ ਜੀ,
ਇਹ ਉਹਨਾਂ ਨੇ ਥੋੜੇ ਕੰਮ ਲਈ ਲੈ ਬਣਵਾਇਆ ਸਪੈਸ਼ਲ। ਅੱਗੇ ਪੰਦਰਾਂ ਕਲਟੀਵੇਟਰ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਗਏ, ਨਾਲ ਸੁਹਾਗਾ ਵੀ ਗਿਆ ਸੀ।
ਠੀਕ ਹੈ। ਅੱਛਾ, ਇੱਕ ਇਹ ਹੋਰ ਅੱਡ ਬਣਾ ਲਿਆ
ਅੱਜ ਇਹ ਵੱਖਰਾ ਬਣਾਇਆ ਉਹਨਾਂ ਨੇ ਦੁਬਾਰਾ ਵੀ ਛੋਟਾ, ਜਿਵੇਂ ਪੱਠੇ ਪੁੱਠੇ ਬੀਜਣੇ ਵੀ ਹੌਲਾ ਚਾਹੀਦਾ ਉਹਦੇ।
ਪੱਠਾ। ਠੀਕ ਹੈ। ਲੈ ਮਿੱਤਰੋ, ਆ ਵੀ ਗੁਰਦਾਸਪੁਰ ਏਰੀਏ ਦੇ ਵਿੱਚ ਸੁਹਾਗੇ ਚੱਲਦੇ ਆ।
ਇਹ ਦੇਖੋ ਵੀ ਕਿਹੜੇ ਮਿੱਤਰਾਂ ਵਾਸਤੇ, ਉਹ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿਹੜੇ ਵੀਰਾਂ ਵਾਸਤੇ ਨਵੀਂ ਗੱਲ ਸੀ, ਜਿਵੇਂ ਮੇਰੇ ਵਾਸਤੇ ਨਵੀਂ ਗੱਲ ਸੀ ਅੱਜ ਇਹ, ਹਨਾ। ਤੇ ਬਾਕੀ ਬਈ ਹਾਲ ਵਗੈਰਾ ਸਾਰਾ ਕੁਝ ਤੁਸੀਂ ਬਣਾਉਣਾ ਹੀ ਆ, ਹਨਾ?
ਹਾਂ, ਸਾਰਾ ਬਣੀ ਜਾਂਦਾ। ਤਵੀਆਂ ਅੰਦਰ ਘਰੇ ਬਣਿਆ, ਅੰਦਰਲੇ ਪਾਸੇ ਬਣੀਆਂ ਪਈਆਂ ਨਵੀਆਂ, ਉਹ ਆਪਾਂ ਦੇਣੀਆਂ ਥੋੜ੍ਹੀਆਂ ਲੇਟ, ਇਸ ਕਰਕੇ ਉਹ ਅਸੀਂ ਪਰਦੇ 'ਚ ਹੀ ਰੱਖੀਆਂ ਜੇ, ਨਹੀਂ ਤਾਂ ਅਗਲਾ ਖਿੱਚ ਕਰਦਾ ਸਾਨੂੰ ਹੁਣੇ ਦਿਓ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਹੁਣੇ ਦਿਓ। ਠੀਕ ਹੈ ਜੀ, ਚਲੋ ਵਧੀਆ ਲੱਗਿਆ ਬਈ ਤੁਹਾਡਾ ਕੰਮ ਕਾਰ ਜੀ। ਬਾਕੀ ਕਿਸੇ ਵੀ ਵੀਰ ਨੇ ਕੋਈ ਗੱਲਬਾਤ ਕਰਨੀ ਹੋਵੇ, ਸਕਰੀਨ ਤੇ ਨੰਬਰ ਆ ਰਿਹਾ। ਆਪਣੀ ਐਡਰੈਸ ਇੱਕ ਵਾਰੀ ਫੇਰ ਦੱਸ ਦਈਏ ਆਪਾਂ।
ਪਿੰਡ ਸ਼ਾਮ ਸਿੰਘ ਵਾਲਾ, Anmol engg work workshop ਦਾ ਨਾਮ ਹੈ, ਰਜਿੰਦਰ ਸਿੰਘ ਮੇਰਾ ਨਾਮ ਹੈ।
ਹਾਂਜੀ, ਠੀਕ ਹੈ ਬਾਈ, ਧੰਨਵਾਦ ਜੀ, ਮਿਹਰਬਾਨੀ।
ਠੀਕ, thank you sir.
ਮਿੱਤਰੋ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਕਿਹੜੀ ਚੀਜ਼ ਤੁਹਾਨੂੰ ਬਾਈ ਹੋਰਾਂ ਦੀ ਤਿਆਰ ਕੀਤੀ ਜ਼ਿਆਦਾ ਪਸੰਦ ਆਈ, ਉਹ ਸੁਝਾਅ ਤੁਸੀਂ ਜ਼ਰੂਰ ਦੱਸਿਓ।